ਪਿੱਠ ਤੋਂ ਪਹਿਚਾਣ ਲੈਂਦੇ ਇਹਨੂੰ ਫੈਨ ਇਸ ਦੇ, ਅੱਜ ਕੱਲ ਹਰ ਪਿੰਡ ਦਿਸ ਜਾਂਦੇ ਬੱਚੇ ਇਸ ਦੇ। ਮਾਰਵਾੜੀਆਂ ਤੋਂ ਵੀ ਕੱਢੇ ਆ ਗੁਲਾਬੀ ਨੁਕਰੇ ਤੇ ਪਟਾਕੇ ਦੂਰ ਤੱਕ ਪਾਏ ਹੋਏ ਆ। ਪੰਜਾਬੇ ਵਾਲਿਆਂ ਦੇ ਵਿਹੜੇ ਘੋੜੇ ਰਹਿਣ ਨੱਚਦੇ, ਉਹ ਦਿਨ ਦਾਤੇ ਨੇ ਚੰਗੇ ਅੱਜ ਲਿਆਏ ਹੋਏ ਆ। ਸਤਿ ਸ਼੍ਰੀ ਅਕਾਲ ਸੱਜਣੋ, ਅੱਜ ਆਪਾਂ ਪਹੁੰਚ ਗਏ ਆ ਬਠਿੰਡੇ ਏਰੀਏ ਦੇ ਵਿੱਚ ਪੰਜਾਵਾ Studfarm ਦੇ ਵਿੱਚ। ਪੰਜਾਵਾ ਭਰਾਵਾਂ ਦਾ ਪਿੰਡ ਹੈ ਤੇ ਦੋ ਖੂਬਸੂਰਤ ਘੋੜੇ ਤੁਹਾਨੂੰ ਵਿਖਾਉਣ ਲੱਗੇ ਆ। ਪਹਿਲਾਂ ਗੱਲ ਕਰਦੇ ਆ ਆਪਾਂ ਆ ਚਾਰ ਵਾਰ ਦਾ ਚੈਪੀਅਨ ਘੋੜਾ ਸਪੋਰਟਲੈਸ ਨੁਕਰਾ, ਇਸ ਘੋੜੇ ਦੀ ਇਹਦਾ ਨਾਂ ਹੈ ਜੀ ਬਾਦਸ਼ਾਹ। ਕੱਲਾ ਕੱਲਾ ਭਰਾ ਘੋੜਿਆਂ ਵਾਲਾ ਜਿਹੜਾ ਇਸ਼ਕ ਰੱਖਦਾ, ਘੋੜਿਆਂ ਨਾਲ ਸ਼ੌਂਕ ਰੱਖਦਾ ਨਾ, ਇਹ ਘੋੜੇ ਨੂੰ ਚੰਗੀ ਤਰ੍ਹਾਂ ਜਾਣਦੇ ਆ। ਇਹ ਪ੍ਰਿੰਸ ਡੋਡਾਂ ਵਾਲੇ ਦਾ ਪੁੱਤ ਹੈ ਤੇ ਵੱਡੀ ਗੱਲ ਇਹ ਹੈ, ਅੱਜ ਦੀ ਵੀਡੀਓ ਤਾਂ ਕੀਤੀ ਹੈ ਕਿ ਇਹਦੇ ਬੱਚੇ ਸਾਹਣ ਤਿਆਰ ਹੋਣੇ ਸ਼ੁਰੂ ਹੋ ਗਏ ਸੱਜਣੋ, ਉਹ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੇ ਆ। ਬਾਕੀ ਕੱਦ ਕਾਠੀ ਕਿੰਨੀ ਹੈ, ਕਿੰਨੀ ਕੁ ਇਸ ਟਾਈਮ ਇਹਦੀ ਉਮਰ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਹੀ ਪੁੱਛਣੀਆਂ। ਸੋ ਤੁਸੀਂ ਵੇਖੀ ਚੱਲੋ ਕਿ ਭਾਈ ਬਣਦਾ ਕੀ ਹੈ। ਵੀਡੀਓ ਬਹੁਤ ਹੀ ਜ਼ਿਆਦਾ ਬਾਕਮਾਲ ਬਣੀ ਹੈ, ਬਾਕਮਾਲ ਗੱਲਾਂ ਹੋਈਆਂ, ਨਵੀਆਂ ਗੱਲਾਂ ਵੀਡੀਓ ਦੇ ਵਿੱਚ ਹੋਈਆਂ। ਵੀਡੀਓ ਸਾਰੀ ਦੇਖ ਕੇ ਜਾਇਓ। ਬਾਕੀ ਇਹਦੀ ਛਾਤੀ ਦੇਖੋ, ਇਹਦੀ ਧੌਣ ਦੇਖੋ, ਇਹਦੀ ਬਣਤਰ ਦੇਖੋ ਤੇ ਇਹਦਾ ਪਿੱਠ ਪੁੜਾ। ਘੋੜਾ ਕਿਸੇ ਗੱਲ ਇਹ ਵੀ ਨਹੀਂ ਬਾਈ ਜੀ ਹੱਥ ਧਰਾਉਂਦਾ। ਸੋ ਚੈਪੀਅਨ ਘੋੜਾ, ਵੱਡੀ ਗੱਲਬਾਤ ਹੈ, ਇਹਦੇ ਬਾਰੇ ਵੀ ਗੱਲ ਕਰਾਂਗੇ। ਤੇ ਇੱਕ ਭਰਾਵਾਂ ਦੇ ਕੋਲ ਹੈ ਜੀ ਆਹ ਮਾਰਵਾੜੀ ਘੋੜਾ ਰਾਜ ਕੰਠ। ਇਹ ਹੈਗਾ ਹੈ ਜੀ ਸੁਖਬੀਰ ਬਾਦਲ ਸਾਹਿਬ ਵਾਲੇ ਘੋੜੇ ਰਾਜਹੰਸ ਦਾ ਡਾਇਰੈਕਟ ਪੁੱਤ। ਬੱਚੇ ਇਹਨੇ ਵੀ ਸਿਰਾ ਲਾਤਾ ਜਵਾਨੋ, ਇਹਦੇ ਵੀ ਬੱਚੇ ਬੜੇ ਖੂਬਸੂਰਤ ਆਏ ਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੇ ਆ। ਤੇ ਘੋੜਾ ਇਹ ਵੀ ਭਾਰਾ ਹੈ ਸੱਜਣੋ, ਕਹਿ ਦਈਏ ਕਿ ਮਜ਼ਬੂਤ ਘੋੜਾ ਹੈ। ਕਿੰਨੀ ਉਮਰ, ਕਿੰਨੀ ਹਾਈਟ ਹੈ ਇਸ ਟਾਈਮ ਤੇ, ਉਹ ਵੀ ਆਪਾਂ ਇਹਦੇ ਬਾਰੇ ਵੀ ਭਰਾਵਾਂ ਤੋਂ ਹੀ ਪੁੱਛਣੀ ਹੈ। ਬਾਕੀ ਬਣਤਰ ਬੜੀ ਬਾਕਮਾਲ ਹੈ ਘੋੜੇ ਦੀ, ਕੰਨ ਕਨੌਤੀ ਦਾ ਬਹੁਤ ਹੀ ਜ਼ਿਆਦਾ ਚੰਗਾ ਹੈ, ਪਿੱਠ ਪੁੜਾ ਬਹੁਤ ਭਾਰਾ ਲੱਗਿਆ ਹੋਇਆ, ਛਾਤੀ ਬੜੀ ਵੱਡੀ ਲੱਗੀ ਹੋਈ ਹੈ, ਚੌੜੀ ਛਾਤੀ ਲੱਗੀ ਹੋਈ ਹੈ ਤੇ ਤੁਰਦਾ ਹੈ ਤੇ ਪਤਾ ਲੱਗਦਾ ਹੈ ਵੀ ਹਾਂ ਯਾਰ ਕੋਈ ਸਾਹਨ ਘੋੜਾ ਤੁਰਿਆ ਆਉਂਦਾ ਹੈ। ਬਾਕੀ ਇਸੇ ਕਰਕੇ ਕਹਿਣਾ ਹੁੰਦਾ ਕਿ ਸੱਜਣੋ, ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਆਪਣਾ ਪੇਜ ਨਹੀਂ ਫੋਲੋ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਤੇ ਪੇਜ ਫੋਲੋ ਕਰ ਲਓ। ਬਹੁਤ ਹੀ ਬਾਕਮਾਲ ਘੋੜੇ ਤੁਹਾਡੇ ਲਈ ਫਰਮਾਏ ਅਸੀਂ, ਉਹ ਥੋੜੇ ਕੁ ਦਿਨਾਂ ਤੱਕ ਫੇਰ ਲੈ ਕੇ ਆਵਾਂਗੇ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕਰੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਜਗਪ੍ਰੀਤ ਸਿੰਘ ਭਿੰਡਰ, ਰਣਜੀਤ ਖਹਿਰਾ, ਨਿਰਮਲ ਸਿੰਘ ਗਿੱਲ, ਸਿੰਘ ਯੋਜੋ ਵਾਲੀਆ, ਗੱਗੀ ਸਿੰਘ, ਹਰਜੋਤ ਸਿੰਘ ਗਿੱਲ, ਸ਼ੇਰੇ ਪੰਜਾਬ ਟ੍ਰੈਂਡਿੰਗ, ਬਬਲੂ ਕੁਮਾਰ, ਬਲਵੀਰ ਥਾਪਾ, ਸਰਨਜੀਤ ਸਿੰਘ, ਬਿਬਲ ਸਿੰਘ ਵਿਜੇਪੁਰੀ, ਰਮਨ ਸਿੱਧੂ, ਚੰਨੀ ਸਰਪੰਚ, ਕਰਨੈਲ ਸਿੰਘ ਬੈਂਸ, ਚੰਨਪ੍ਰੀਤ ਸਿੰਘ ਮੱਲ, ਸਟਾਰ ਵਿਰਕ, ਬਿਕਰਮਜੀਤ ਸਿੰਘ ਖਾਲਸਾ, ਲਖਵਿੰਦਰ ਸਿੰਘ। ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੀ ਭਰਾਵਾਂ ਦਾ, ਸਾਰੀ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਤੁਹਾਡੇ ਆਪਣੇ ਚੈਨਲ ਤੇ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ।
ਸੱਜਣੋ, ਸਟਾਰਟਿੰਗ ਦੇ ਵਿੱਚ ਜਿਹੜੇ ਤੁਹਾਨੂੰ ਮੈਂ ਘੋੜੇ ਵਿਖਾ ਕੇ ਹਟਿਆ ਤੇ ਜਿਹੜੇ ਭਰਾਵਾਂ ਦੇ ਬਾਰੇ ਦੱਸ ਕੇ ਹਟਿਆ, ਜਿਹੜੇ ਫਾਰਮ ਦੀ ਗੱਲ ਕਰਕੇ ਹਟਿਆ, ਉਹ ਅੱਜ ਦੇ ਟਾਈਮ ਦੇ ਵਿੱਚ ਕਿਸੇ ਵੀ ਅੱਖ ਤੋਂ ਛੁਪੇ ਨਹੀਂ ਆ, ਹਰ ਇੱਕ ਭਰਾ ਦੇ ਦਿਮਾਗ 'ਚ ਨੇ। ਤੇ ਉਹ ਘੋੜਾ ਕਿਹੜਾ ਉਹਨਾਂ ਦੇ ਕੋਲ, ਕਿਹੜੇ ਘੋੜੇ ਨੇ ਮਾਰਵਾੜੀ ਦੇ ਵਿੱਚ, ਨੁਕਰੇ ਦੇ ਵਿੱਚ, ਉਹਨਾਂ ਘੋੜਿਆਂ ਨੇ ਵੀ ਆਪਣਾ ਆਪ ਸਾਬਤ ਕਰਤਾ ਇੱਥੇ ਫਾਰਮ ਤੇ ਆਉਣ ਤੋਂ ਬਾਅਦ। ਬਹੁਤ ਹੀ ਚੰਗੇ ਰਿਜ਼ਲਟ ਆਏ ਨੇ, ਬਹੁਤ ਹੀ ਸੋਹਣੇ ਅੱਗੇ ਬਰੀਡ ਤਿਆਰ ਕਰ ਰਹੇ ਨੇ। ਆਪਾਂ ਜਿਹੜੇ ਪਹਿਲੀ ਵਾਰੀ ਭਰਾ ਦੇਖ ਰਹੇ ਨੇ, ਉਹਨਾਂ ਨੂੰ ਮੈਂ ਜਾਣਕਾਰੀ 'ਚ ਵਾਧਾ ਕਰਦਾ ਕਿ ਆਪਾਂ ਪਹੁੰਚੇ ਆ ਪਿੰਡ ਪੰਜਾਵਾਂ ਦੇ ਵਿੱਚ ਬੈਠੇ ਆ ਜੀ, ਤੇ ਲੰਬੀ ਵਾਲਾ ਪੰਜਾਵਾਂ ਇਹਨੂੰ ਵੀ ਕਹਿ ਦਿੰਦੇ ਆ, ਨੇੜੇ ਹੀ ਲੰਬੀ ਆ ਇਹਨਾਂ ਦੇ ਬਾਦਲ ਸਾਹਿਬ ਵਾਲੀ। ਤੇ ਇੱਧਰ ਨਾਲ ਨੇ ਆਪਣੇ ਬਾਈ ਰੋਸ਼ਨ ਸ਼ਰਮਾ ਜੀ, ਨਾਲ ਹੈ ਬਾਈ ਪ੍ਰਵੀਨ ਸ਼ਰਮਾ ਜੀ, ਨਾਲ ਉਹਨਾਂ ਦੇ ਫਾਦਰ ਸਾਹਿਬ ਬੈਠੇ ਨੇ ਤੇ ਨਾਲ ਦੋਵੇਂ ਬੇਟੇ ਬੈਠੇ ਨੇ, ਇੱਧਰ ਨਾਲ ਆਪਣਾ ਭਰਾ ਬੈਠਾ ਹੈ। ਸਾਰੇ ਭਰਾਵਾਂ ਦਾ ਪਹਿਲਾਂ ਸਵਾਗਤ ਕਰਦੇ ਆ ਤੇ ਨਵੇਂ ਸਿਰਿਓਂ ਬਹੁਤ ਇੰਟਰਸਟਿਡ ਹੋਣ ਵਾਲੀ ਆ ਵੀਡੀਓ, ਕੋਈ ਨਵੀਆਂ ਗੱਲਾਂ ਵੀ ਆਪਾਂ ਕਰਾਂਗੇ, ਕਿਉਂਕਿ ਘੋੜੇ ਤਾਂ ਤੁਹਾਨੂੰ ਮੈਂ ਦੱਸਿਆ ਸਾਰੇ ਭਰਾ ਜਾਣਦੇ ਹੀ ਆ, ਪਰ ਅੱਜ ਦੀ ਵੀਡੀਓ ਕਰਨ ਦਾ ਕੀ ਕਾਰਨ ਹੈ ਜਾਂ ਕੀ ਨਵੀਆਂ ਗੱਲਾਂ ਲੈ ਕੇ ਆਏ ਨੇ, ਪਹਿਲਾਂ ਭਰਾਵਾਂ ਦਾ ਕਰਦੇ ਆ ਸਵਾਗਤ, ਫਿਰ ਛੇੜਾਂਗੇ ਗੱਲਾਂ ਬਾਤਾਂ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੁਖ ਸਾਹਿਬ।
ਹੋਰ ਸ਼ਰਮਾ ਸਾਹਿਬ ਕਾਇਮ ਹੋ?
ਬਿਲਕੁਲ ਬਿਲਕੁਲ ਸੁਖ ਸਾਹਿਬ, ਬਿਲਕੁਲ ਜੀ, ਬਿਲਕੁਲ ਬਿਲਕੁਲ ਓਕੇ ਸੁਖ ਸਾਹਿਬ, ਜੀ ਆਇਆਂ ਨੂੰ।
ਓਕੇ ਰਿਪੋਰਟਾਂ ਨੇ ਬਾਈ?
ਤੁਸੀਂ ਸਾਡੇ ਫਾਰਮ ਤੇ ਆਏ, ਪਹਿਲਾਂ ਵੀ ਟਾਈਮ ਟੂ ਟਾਈਮ ਮਿਲਦੇ ਹੋ, ਬੜੀ ਖੁਸ਼ੀ ਹੁੰਦੀ ਤੁਹਾਨੂੰ ਮਿਲ ਕੇ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ, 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 ਧੰਨਵਾਦ। ਹੋਰ ਸੁਣਾ ਬਾਈ, ਖੁਸ਼ ਲੱਗਦਾ ਅੱਜ ਬਾਈ ਪੂਰਾ ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਭਰਾ ਆਇਆ ਸਾਡਾ।
ਅੱਜ ਬਾਈ ਗੁਲਾਬੀ ਘੋੜੇ ਵਾਂਗੂ ਗੁਲਾਬੀ ਹੋਇਆ ਪਿਆ ਹਨਾ।
ਨਾ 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 ਨਾ, ਤੁਸੀਂ ਆਏ ਮਾਰੇ ਖੁਸ਼ੀ ਨਾਲ ਚੜੇ ਕਿਵੇਂ ਹੋ ਸਕਦਾ?
ਜਿੱਦਾਂ ਬਾਈ ਹੱਸਦਾ ਨਾ ਤਾਂ ਬਾਈ ਵੀ ਘੋੜੇ ਵਾਂਗੂ ਗੁਲਾਬੀ ਹੁੰਦਾ ਜਾਂਦਾ ਹਨਾ।
ਲੈ ਦੱਸ, ਘੋੜਿਆਂ ਤੇ
ਇਹਦਾ ਰਾਜ ਕੀ ਹੈ ਪ੍ਰਵੀਨ ਬਾਈ? ਇਹ ਵੱਡੇ ਨਾ ਬਾਈ ਤੁਹਾਡੇ ਤੋਂ, ਇਹ ਗੁਲਾਬੀ ਜ਼ਿਆਦਾ ਹੈ, ਇਹਦਾ ਕੀ ਰਾਜ ਹੈ?
ਹਾਂਜੀ ਹਾਂਜੀ, ਇਹਨਾਂ ਦਾ ਰਾਜ ਹੈ ਜੀ, ਰੋਜ਼ ਸਵੇਰੇ ਰਾਈਡਿੰਗ ਕਰਨ ਜਾਂਦੇ ਨੇ ਤੇ ਬਸ ਘੋੜਿਆਂ ਦੀ ਸਵਾਰੀ ਕਰਦੇ ਨੇ, ਖੁਸ਼ ਰਹਿੰਦੇ ਨੇ ਜੀ।
ਹਾਂ, ਆਏ ਹਾਏ, ਇੱਥੇ
ਤੇ ਬਸ ਤੁਹਾਨੂੰ ਪਤਾ ਹੀ, ਹਾਂ, ਖੁਸ਼ ਨਾ ਹੋਵੇ।
ਘਰੇ ਘੋੜੇ ਹੁਣ ਬੰਦਾ ਖੁਸ਼ ਨਾ ਹੋਵੇ ਸੁਖ ਸਾਹਿਬ ਕਿਵੇਂ ਹੋ ਸਕਦਾ?
ਹਾਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਬਾਈ।
ਖੁਸ਼ੀ ਤੇ ਘੋੜਾ ਕੋਈ ਸ਼ੱਕ।
ਅੱਛਾ, ਕਿਵੇਂ ਚੱਲ ਰਿਹਾ ਬਾਈ ਸਿਸਟਮ? ਪਹਿਲਾਂ ਮੈਨੂੰ ਇਹ ਦੱਸੋ ਵੀ ਘੋੜਿਆਂ ਦੇ ਬਾਰੇ ਗੱਲ ਕਰਾਂ ਤੇ ਕਿਵੇਂ ਦਾ ਰਿਹਾ, ਕਿਉਂਕਿ ਆਪਾਂ ਨੂੰ ਵੀਡੀਓ ਕਰੀ ਨੂੰ ਮੇਰੇ ਖਿਆਲ ਹੋ ਗਿਆ ਕੋਈ 8-9 ਮਹੀਨੇ ਹੋ ਗਏ।
ਹਾਂਜੀ ਹਾਂਜੀ ਹਾਂਜੀ,
8-9 ਮਹੀਨਿਆਂ ਦਾ ਐਕਸਪੀਰੀਅੰਸ ਕਿਵੇਂ ਰਿਹਾ?
ਬੜਾ ਵਧੀਆ ਰਿਹਾ ਜੀ, ਬਹੁਤ ਵਧੀਆ ਐਕਸਪੀਰੀਅੰਸ ਹੈ ਜੀ।
ਹੂੰ
ਬਹੁਤ ਨਵੇਂ ਨਵੇਂ ਲੋਕਾਂ ਦੇ ਨਾਲ ਮੁਲਾਕਾਤਾਂ ਹੋਈਆਂ, ਬੜੇ ਵੱਡੇ ਵੱਡੇ ਲੋਕਾਂ ਨਾਲ ਮੁਲਾਕਾਤਾਂ ਹੋਈਆਂ, ਬਹੁਤ ਦੂਰ ਦਰਾਡੇ ਜਿਨ੍ਹਾਂ ਨਾਲ ਘੋੜਿਆਂ ਨੂੰ ਮੈਂ ਜੇ ਲਾਈਨ ਚੋਂ ਕੱਢਦਾ ਤਾਂ ਕਦੇ ਮਿਲਣ ਦੀ ਕੋਈ ਸੰਭਾਵਨਾ ਨਹੀਂ ਸੀ, ਉਹਨਾਂ ਨਾਲ ਮੁਲਾਕਾਤਾਂ ਹੋਈਆਂ, ਉਹਨਾਂ ਦੇ ਫੋਨ ਆਏ, ਬਾਹਰੋਂ ਫੋਨ ਆਏ ਲੋਕਾਂ ਦੇ, ਬੜੇ ਬੜੇ ਮਤਲਬ ਨਵੀਂ ਤਰ੍ਹਾਂ ਦੇ ਤਜਰਬੇ ਹੋਏ।
ਜੀ, ਹੂੰ, ਵਾਹ ਜੀ ਵਾਹ ਜੀ, ਹਾਂ
ਅੱਜ ਤੁਹਾਡੇ ਸਾਹਮਣੇ ਬੈਠੇ ਹੀ ਇੱਕ ਨਰੂਆਣਾ ਪਿਆ ਹੈਗਾ ਇੱਥੇ ਬਠਿੰਡੇ ਕੋਲੇ, ਗਿੱਲ Studfarm, ਉਹਨਾਂ ਦੀ ਕੁੜੀ ਹੁਣੀ ਆਪਾਂ ਹੁਣੇ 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 ਉਤਰੀ ਹੈ ਟੈਂਪੂ ਤੋਂ, ਤੁਹਾਡੇ ਸਾਹਮਣੇ ਹੋਈ।
ਹਾਂਜੀ। ਅੱਛਾ, ਜਿਹੜੀ ਹੁਣ ਟੈਂਪੂ ਤੋਂ ਉਤਰੀ ਆ। ਜੀ ਜੀ ਜੀ
ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਪਹਿਲਾਂ ਰਹੇ, ਉਹਨਾਂ ਦੀ ਘੋੜੀ ਮੇਟ ਹੋਣ ਵਾਸਤੇ ਆਈ ਹੋਈ, ਉਹਨਾਂ ਦੀ ਘੋੜੀ ਨੌਕਰੀ ਫਿਲਮਾਈ ਹੈ ਜਿਹੜੀ, ਉਹ ਉਹਨਾਂ ਦੇ ਫਾਰਮ ਦੀ ਜਿਹੜੀ ਸਭ ਤੋਂ ਬੈਸਟ ਘੋੜੀ ਹੈ ਮਤਲਬ, ਉਹ ਮੇਟ ਹੋਣ ਵਾਸਤੇ ਆਈ।
ਜੀ। ਅੱਛਾ, ਉਹਨਾਂ ਦੀ ਵੀ ਘੋੜੀ ਉਹ ਜਿਹੜੀ ਨੁਕਰੀ ਫਿਲਮਾਈ ਆਪਾਂ। ਜੀ, ਹੂੰ, ਵਾਹ ਜੀ,
ਤੇ ਉਹਨਾਂ ਦੀ ਇੱਕ ਦਿਨ ਟੀਮ ਵੀ ਆਈ ਸੀ ਇੱਥੇ, ਟੀਮ ਪਹਿਲਾਂ ਆਈ, ਫਿਰ ਉਹ ਆਪਣਾ ਘੋੜਾ ਵੇਖ ਕੇ ਗਈ, ਫਿਰ ਉਹ ਆਪਦਾ ਵਾਟਰ ਸਕੇਲ ਲੈ ਕੇ ਆਏ, ਘੋੜਾ ਉਹ ਆਪਦਾ ਦੇਖ ਕੇ, ਉਹਦੀ ਹਾਈਟ 67 ਇੰਚ ਦੇਖ ਕੇ ਸਾਰਾ, ਤਾਂ ਫਿਰ ਉਹ ਇੱਥੇ ਘੋੜੀ ਮੇਟ ਹੋਣ ਵਾਸਤੇ ਆਪਣੀ ਛੱਡ ਕੇ ਗਏ ਨੇ ਜੀ।
ਹੂੰ, ਵਾਹ ਜੀ ਵਾਹ। ਹਾਲਾਂਕਿ ਇਹ ਵੀ ਬੜੀ ਮੁਬਾਰਕ ਤੇ ਵਧਾਈ ਦੇ ਪਾਤਰ ਹੋ ਤੁਸੀਂ ਸਾਰਾ ਪਰਿਵਾਰ, ਕਿਉਂਕਿ ਉਹ ਜਿੱਦਾਂ ਤੁਸੀਂ ਕੀਤੀ ਹੈ ਨਾ, ਟੀਮ ਜਾਂਦੀ ਹੈ, ਉਹ ਜਾ ਕੇ ਚੈੱਕ ਕਰਦੇ ਆ ਫਿਰ ਘੋੜੇ, ਕਿਉਂਕਿ ਬਠਿੰਡਾ ਏਰੀਆ ਤੇ ਮੁਕਤਸਰ ਏਰੀਆ ਗੜ੍ਹ ਹੈ ਨੁਕਰਿਆਂ ਦਾ, ਤੇ ਜੇ ਤੁਹਾਡਾ ਘੋੜਾ ਉਹਨਾਂ ਦੀ ਅੱਖੇ ਚੜਿਆ ਹੈ, ਪਸੰਦ ਆਇਆ, ਤੇ ਇਹ ਵੀ ਮੇਰੇ ਖਿਆਲ ਨਾਲ ਵੱਡੀ ਗੱਲ ਹੈ।
ਹਾਂ ਬਿਲਕੁਲ, ਬਿਲਕੁਲ ਜੀ, ਬਿਲਕੁਲ ਬਿਲਕੁਲ, ਨੁਕਰਿਆਂ ਦੀ ਰਾਜਧਾਨੀ ਹੈ ਜੀ ਇਹ। ਹਾਂ ਬਿਲਕੁਲ, ਮੈਂ ਤਾਂ ਪਹਿਲਾਂ ਕਿਹਾ ਜੀ, ਇਹ ਘੋੜਿਆਂ ਦੀ ਵਜ੍ਹਾ ਕਰਕੇ ਹੋਏ ਨਾ ਆਪਣੇ ਕੋਲ। ਘੋੜਿਆਂ ਦੀ ਵਜ੍ਹਾ ਨਾਲ ਨਵੇਂ ਨਵੇਂ ਲੋਕ ਮਿਲੇ ਔਰ ਉਹਨਾਂ ਦੀ ਜਿਹੜੀ ਟੀਮ ਦੇ ਵਿੱਚ ਬੜੇ ਇੰਟੈਲੀਜੈਂਟ, ਜਿਹੜੇ ਬੜੇ ਟੈਕਨੀਕਲੀ ਬੰਦੇ ਨੇ, ਜਿਹੜੇ ਉਹਨਾਂ ਦੇ ਹੈਗੇ ਨੇ ਕੇਅਰ ਟੇਕਰ ਨੇ ਘੋੜਿਆਂ ਦੇ ਔਰ ਨੌਲੇਜ ਰੱਖਣ ਵਾਲੇ, ਉਹਨਾਂ ਨੇ ਪਾਸ ਕੀਤਾ ਘੋੜਾ।
ਜੀ ਜੀ ਜੀ।
ਫਿਰ ਉਹ ਕਹੇ, ਫਿਰ ਉਹ ਕਹਿੰਦੇ ਸਰਦਾਰ ਸਾਹਿਬ ਕਹਿਣਗੇ ਫਿਰ ਲੈ ਕੇ ਆਵਾਂਗੇ, ਫਿਰ ਪੁੱਛ ਕੇ ਤੁਹਾਨੂੰ ਫਿਰ ਘੋੜੀ ਛੱਡ ਕੇ ਗਏ।
ਜਦੋਂ ਬਾਈ ਇਦਾਂ ਦੇ ਭਰਾ ਆਉਂਦੇ ਐ, ਜਦੋਂ ਉਹ ਘੋੜੇ ਦੀ ਸਲਾਹਨਾ ਕਰਦੇ ਐ, ਮਨ ਦੇ ਵਲਵਲੇ ਕੀ ਹੁੰਦੇ ਆ?
ਬਿਲਕੁਲ ਖੁਸ਼ੀ ਹੁੰਦੀ ਹੈ ਜੀ। ਘੋੜਾ ਹੀ ਵਜ੍ਹਾ ਉਹਨਾਂ ਦਾ ਸਾਡੇ ਕੋਲੇ ਆਉਣ ਦੀ ਇੱਕ ਵਜ੍ਹਾ ਹੀ ਘੋੜਾ ਹੁੰਦਾ ਜੀ।
ਜੀ।
ਹੋਰ ਸਾਡੇ ਕੋਲ ਪਹਿਲਾਂ ਨਹੀਂ ਆ ਗਏ ਇੰਨੇ ਸਾਲਾਂ ਦੇ।
ਹਾਂ
ਸੁਖਬੀਰ ਸਿੰਘ ਬਾਦਲ ਦੀ ਟੀਮ ਸਾਡੇ ਕੋਲ ਪਹਿਲਾਂ ਨਹੀਂ ਆ ਗਈ ਇੰਨੇ ਸਾਲਾਂ ਦੀ। ਤਾਂ ਬੜਾ ਪ੍ਰਮਾਤਮਾ ਦਾ ਸ਼ੁਕਰ ਕਰਦੇ, ਸੱਚੇ ਪਾਤਸ਼ਾਹ ਸ਼ੁਕਰ ਹੈ ਤੇਰਾ, ਇਹ ਜਿਹਾ ਹੀਰਾ ਤੂੰ ਸਾਨੂੰ ਬਖਸ਼ਿਆ।
ਬਿਲਕੁਲ। ਯਾਨੀ ਕਿ ਹੁਣ ਬਠਿੰਡੇ ਏਰੀਏ 'ਚ ਚੜ੍ਹਾਈ ਹੈ ਘੋੜੇ ਦੀ।
ਨਾ ਨਾ, ਘੋੜੇ ਦੇ ਨਾਲ ਘੋੜੇ ਦੀ ਸਾਰੇ ਪਾਸੇ ਪਹਿਲਾਂ ਦੂਰ ਦਰਾਡੇ ਤੱਕ ਘੋੜਾ ਇੰਡਸਟਰੀ ਦੇ ਵਿੱਚ ਬਾਦਸ਼ਾਹ ਦਾ ਨਾਂ ਸਾਰੇ ਜਾਣਦੇ।
ਸ਼ੁਕਰ ਹੈ।
ਮੇਰੇ ਕਹਿਣ ਨਾਲ ਨਹੀਂ ਹੋਣ ਲੱਗਿਆ।
ਹਾਂ ਜੀ।
ਮੈਂ ਤੁਹਾਨੂੰ ਦੱਸਦਾ ਜੀ, ਪੰਜਾਬ ਦਾ ਲਗਭਗ ਪਿੰਡ ਹੈ ਜੀ ਜਿੱਥੇ ਇਹਦੇ ਬੱਚੇ ਹੈ, ਲਗਭਗ ਪਿੰਡਾਂ 'ਚ ਮਤਲਬ, ਔਰ ਲਗਭਗ ਜਿਹੜੇ ਘੋੜਾ ਇੰਡਸਟਰੀ ਨਾਲ ਜੁੜੇ ਨੇ ਉਹ ਬਾਦਸ਼ਾਹ ਨੂੰ ਜਾਣਦੇ ਨੇ।
ਵਾਹ ਜੀ ਵਾਹ।
ਮਤਲਬ ਬਾਦਸ਼ਾਹ ਕੋਈ ਇਹ ਨਹੀਂ ਕਿ ਆਪਣੇ ਇੱਥੋਂ ਘਰ ਤੋਂ ਹੀ ਐਡਾ ਪ੍ਰਫੁੱਲਤ ਹੋਇਆ ਜਾਂ ਇਹਦਾ ਨਾਂ ਬਣਿਆ।
ਜੀ
ਜਦੋਂ ਸ਼ੋਅ ਹੁੰਦੇ ਨੇ ਵੱਡੇ ਵੱਡੇ, ਹੁਣ ਇੱਕ ਹਾਰਸ ਸ਼ੋਅ ਦੇ ਵਿੱਚ ਕਿੰਨੇ ਆਡੀਅੰਸ ਵੇਖ ਰਹੇ ਹੁੰਦੇ ਨੇ, ਲੱਖਾਂ ਬੰਦੇ ਸ਼ੋਅ ਵੇਖ ਰਹੇ ਹੁੰਦੇ ਨੇ।
ਜੀ
ਉੱਥੇ ਇਹਨੇ ਪਾਰਟੀਸਪੇਟ ਕੀਤਾ, ਫਿਰ ਇਹ ਫਸਟ ਆਇਆ, ਫਿਰ ਇਨਾਮ ਮਿਲੇ, ਫਿਰ ਬਾਦਸ਼ਾਹ ਉੱਥੇ ਅਨਾਉਂਸ ਹੋਇਆ ਵਾਰ-ਵਾਰ।
ਜੀ।
ਬਾਦਸ਼ਾਹ ਜਦੋਂ ਕੋਈ ਚੀਜ਼ ਬੰਦਾ ਕੁਆਲੀਫਾਈਡ ਕਰਦਾ ਤਾਂ ਕਈ, ਹਾਂ ਚਾਰ ਵਾਰੀ ਹੋਇਆ ਜੀ, ਚਾਰ ਵਾਰ ਤਾਂ ਫਸਟ ਹੀ ਆਇਆ ਨਾ।
ਨਾਲ ਇੱਕ ਵਾਰ ਨਹੀਂ, 4-5 ਵਾਰੀ ਜਿੱਤਿਆ ਹੈ। ਹਾਂ, ਨਾਲ ਡਿਸਪਲੇ ਵੀ ਤੁਸੀਂ ਕਰਦੇ ਰਹਿੰਦੇ ਹੋ ਸ਼ੋਆਂ ਦੇ ਵਿੱਚ।
ਬਿਲਕੁਲ ਸਰ, ਤਾਂ ਉਹ ਕਿੰਨੇ ਲੋਕਾਂ ਨੇ ਵੇਖਿਆ, ਤਾਂ ਘੋੜਾ ਇੰਡਸਟਰੀ ਦਾ ਇੱਕ ਮਤਲਬ ਕਹਿ ਲਓ ਟਾਈਮ ਪਾ ਕੇ ਵੱਡਾ ਨਾਮ ਬਣ ਗਿਆ ਬਾਦਸ਼ਾਹ।
ਜੀ।
ਤਾਂ ਉਹਨੂੰ ਸਾਰੀ ਘੋੜਾ ਇੰਡਸਟਰੀ ਤਕਰੀਬਨ ਜਾਣਦੀ ਹੈ, ਉਹ ਨਹੀਂ ਗੱਲ ਵੀ ਚਲੋ ਉਹ ਤਾਂ ਠੀਕ ਆ। ਹਾਂਜੀ
ਸੰਧੂ ਸਾਹਿਬ, ਇੱਥੇ ਹੋਰ ਵੀ ਨਾ ਕਈ ਨਾਮੀ ਘੋੜਿਆਂ ਦੀਆਂ ਮਾਵਾਂ ਆਪਣੇ ਬਾਦਸ਼ਾਹ ਤੋਂ ਮੇਟ ਹੋ ਕੇ ਗਈਆਂ ਜੀ।
ਜਿੱਦਾਂ ਜੀ, ਯਾਨੀ ਕਿ ਜਿਹੜੇ ਘੋੜੇ ਆਲਰੇਡੀ ਸਾਹਣ ਬਣੀ ਬੈਠੇ ਆ।
ਕਈ ਹੋਰ ਜਿਹੜੇ ਪੰਜਾਬ ਦੇ ਨਾਮੀ ਘੋੜੇ ਆ, ਜਿਹੜੇ ਪੰਜਾਬ ਦੇ ਹੋਰ ਨਾਮੀ ਨੁਕਰੇ ਘੋੜੇ ਆ ਜੀ, ਉਹਨਾਂ ਦੀਆਂ ਮਾਵਾਂ, ਮੈਂ
ਹਾਂਜੀ,
ਅੱਛਾ ਜੀ,
ਆਪਾਂ ਹੁਣ ਨਾਂ ਨਹੀਂ ਲੈਂਦੇ, ਮਤਲਬ ਉਹਨਾਂ ਦੀਆਂ ਮਾਵਾਂ ਇੱਥੋਂ ਮੇਟ ਹੋ ਕੇ ਗਈਆਂ ਜੀ ਬਾਦਸ਼ਾਹ ਤੋਂ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ।
ਹਾਂ,
ਬਿਲਕੁਲ ਬਿਲਕੁਲ,
ਤੇ ਜਿੱਦਾਂ ਬਾਈ ਆਪਾਂ ਵੀਡੀਓ ਪਹਿਲੀ ਤਾਂ ਚਲੋ ਕਰੀ ਸੀ ਆਪਾਂ ਦੂਜੇ ਤੁਹਾਡੇ ਇਕੱਲੇ ਮਾਰਵਾੜੀ ਘੋੜੇ ਦੀ, ਅੱਜ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ।
ਤੋਂ ਮੇਰਾ ਖਿਆਲ 1.5 ਸਾਲ ਪਹਿਲਾਂ।
ਹਾਂਜੀ
ਫਿਰ ਆਪਾਂ ਵੀਡੀਓ ਕੀਤੀ ਇਹਦੀ, ਉਸ ਤੋਂ ਬਾਅਦ ਅੱਜ ਆਪਾਂ ਇਹਦੀ ਦੂਜੀ ਵੀਡੀਓ ਕਰਨ ਲੱਗੇ ਆ, ਪਹਿਲਾਂ ਇੱਕ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ।
ਉਹ ਵੀਡੀਓ ਤੋਂ ਬਾਅਦ ਕਿੰਨੀਆਂ ਕੁ ਘੋੜੀਆਂ ਮੇਟ ਕਰਾਤੀਆਂ ਤਕਰੀਬਨ 9-10 ਮਹੀਨਿਆਂ ਦੇ ਵਿੱਚ ਜੀ?
ਘੋੜੀਆਂ ਮੇਟ ਕਰਾਉਣ ਦਾ ਤਾਂ ਖੈਰ ਲੱਗਿਆ ਹੋਇਆ ਵੈਸੇ ਤਾਂ ਸਾਰਾ ਅਕਾਊਂਟ ਵੀ, ਹੁਣ ਮੈਂ ਐਗਜ਼ੈਕਟਲੀ ਫਿਗਰ ਮੇਰੇ ਕੋਲੇ ਨਹੀਂ ਹੈਗੀ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਲਗਭਗ ਘੋੜੀ ਆ ਜਾਂਦੀ ਹੈ ਜੀ।
ਜੀ ਕੋਈ ਜੀ
ਐਵੇਂ ਤੁਹਾਨੂੰ ਮੈਂ ਕਹਿ ਦਿਆਂ, ਸਾਲ ਹੀ ਹੋਇਆ ਜੀ
ਕਿਉਂਕਿ ਸਾਡੇ ਕੋਲੇ ਘੋੜੇ ਆਏ ਨੂੰ ਸਾਲ ਹੀ ਹੋਇਆ ਜੀ।
ਹਾਂਜੀ
ਸਾਡੇ ਕੋਲੇ ਆਏ ਨੂੰ,
ਸੰਧੂ ਸਾਹਿਬ, ਪਿਛਲੀ ਅਪ੍ਰੈਲ ਨੂੰ ਅਸੀਂ ਲੈ ਕੇ ਆਏ ਸੀ, ਫਿਰ ਵੀ ਅਸੀਂ ਮੋਟਾ ਜਿਹਾ ਵੇਖਿਆ ਜਾਵੇ ਤਾਂ 100 ਪਲੱਸ ਹੈ ਜੀ ਜਿਹੜੀ ਸਾਡੇ ਕੋਲੇ ਘੋੜੀ ਹੋ ਕੇ ਗਈ, ਘੋੜੀ
ਜੀ, 100 ਪਲੱਸ ਘੋੜੀ ਮਿਲਾ ਚੁੱਕੇ ਹੋ ਤੁਸੀਂ
ਘੋੜੀ ਅਸੀਂ ਮਿਲਾ ਚੁੱਕੇ ਜੀ।
ਮਿਲਾ ਚੁੱਕੇ ਹਾਂ ਜੀ ਇੱਕ ਸਾਲ ਦੇ ਵਿੱਚ, ਕਿਉਂਕਿ 14 ਅਪ੍ਰੈਲ ਨੂੰ ਘੋੜੇ ਨੇ ਆਪਣੇ ਘਰੇ ਪੈਰ ਪਾਏ ਸੀ ਤੇ ਤੁਸੀਂ ਮੰਨੋ ਜੀ ਅੱਜ 5 ਕਿ 6 ਮਈ ਹੋ ਗਈ ਤੇ ਲਗਭਗ ਇਹਨੂੰ 13 ਕੁ ਮਹੀਨੇ ਹੋਏ ਜੀ, 12.5 13 ਮਹੀਨੇ ਹੋ ਗਏ ਜੀ।
ਹਾਂ ਸਾਲ ਦੇ ਵਿੱਚ ਕਿਉਂ? ਹਾਂ ਜੀ। ਉਹ ਤੋਂ 2-2.5 ਮਹੀਨੇ ਘੋੜਾ ਆਉਣ ਤੋਂ ਬਾਅਦ 2-2.5 ਮਹੀਨਿਆਂ ਦੇ ਆਪਾਂ ਵੀਡੀਓ ਕਰੀ ਸੀ।
ਹਾਂ ਹਾਂ, 2-2.5 ਮਹੀਨੇ ਤਾਂ ਪੈੜ ਹੀ ਨਹੀਂ ਕਰਾਈ ਜੀ ਘੋੜੇ ਦੀ ਕੋਈ।
ਅੱਛਾ ਬਾਈ, ਹੁਣ ਜਿਹੜੇ ਭਰਾ ਪਹਿਲੀ ਵਾਰ ਦੇਖਣ ਡਏ ਆ ਬਾਦਸ਼ਾਹ ਨੂੰ, 4 ਵਾਰੀ ਦਾ ਚੈਪੀਅਨ ਆ, ਉਹ ਬਾਰ ਦੀ ਕਿਰਪਾ ਨਾਲ ਆਪਾਂ ਦੱਸਤਾ।
ਹਾਂਜੀ, ਹਾਂ ਬਿਲਕੁਲ।
ਇੱਕ ਵਾਰੀ ਸ਼ੁਰੂ ਤੋਂ ਡਾਟਾ ਦੱਸ ਦਈਏ, ਫਿਰ ਆਪਾਂ ਹੋਰ ਵੀ ਗੱਲਾਂ ਛੇੜਦੇ।
ਇਹ ਘੋੜਾ ਜਿਹੜਾ ਜੀ 4 ਵਾਰ ਦਾ ਚੈਪੀਅਨ ਹੈ ਜੀ।
ਹਾਂਜੀ
ਇਹ ਹੈਗਾ ਆਪਣੇ ਹਨੂਮਾਨਗੜ੍ਹ ਸ਼ੋਅ, ਦੋ ਦੰਦ ਸ੍ਰੀ ਮੁਕਤਸਰ ਸਾਹਿਬ ਤੋਂ, ਫਰੀਦਕੋਟ ਸ਼ੋਅ, ਤੇ ਬਟਾਲਾ ਸਰਕਾਰੀ ਸ਼ੋਅ ਤੋਂ।
ਜੀ। ਜੀ।
ਚਾਰ ਸ਼ੋਆਂ ਦਾ ਇਹ ਚੈਂਪੀਅਨ ਹੈ ਜੀ। ਸਭ ਤੋਂ ਟਫ ਸ਼ੋਅ ਜਿਹੜਾ ਹੁੰਦਾ ਉਹ ਬਟਾਲੇ ਵਾਲਾ ਜੀ, ਸਰਕਾਰੀ ਸ਼ੋਅ ਹੈ, ਬੜਾ ਟਫ ਹੁੰਦਾ, ਬੜੀ ਲੀਗਲੀ ਟੀਮ ਬੈਠਦੀ ਉਹਦੇ ਵਿੱਚ, ਉੱਥੇ ਵੀ ਇਹਨੇ ਕੁਆਲੀਫਾਈਡ ਕੀਤਾ ਜੀ।
ਜੀ ਹੂੰ ਜੀ।
ਔਰ ਇਹਦੀ 67 ਇੰਚ ਹਾਈਟ ਹੈ ਜੀ, ਫੱਟੀ ਵਾਲੀ 67 ਮਤਲਬ 67 ਹੈ ਜੀ, 67 ਇੰਚ ਦੀ ਹਾਈਟ ਹੈ ਜੀ।
ਫੱਟੀ ਵਾਲੀ ਜੀ।
ਪ੍ਰਿੰਸ ਡੋਡ ਦਾ ਬੱਚਾ ਹੈ ਜੀ, ਪ੍ਰਿੰਸ ਡੋਡਾ ਵਾਲੇ ਦਾ ਬੱਚਾ ਹੈ ਜੀ ਇਹ।
ਪ੍ਰਿੰਸ ਡੋਡਾ ਵਾਲੇ ਦਾ। ਤੇ ਉਮਰ ਕਿੰਨੀ ਹੋ ਗਈ ਜੀ?
ਔਰ ਇਹਦੀ ਉਮਰ ਹੋ ਗਈ ਜੀ ਹੁਣ ਕੋਈ 7 ਸਾਲ
7 ਸਾਲ
7 ਕੁ ਸਾਲ, ਨਵੀਂ ਉਮਰ ਦਾ ਘੋੜਾ ਹੈ ਹਜੇ, ਹਨਾ ਜੀ?
ਲਗਭਗ। ਹਾਂਜੀ, ਨਵੀਂ ਉਮਰ ਦਾ ਘੋੜਾ ਹੈ ਜੀ। ਔਰ ਇਹ ਮਤਲਬ ਬਿਲਕੁਲ ਇੱਕ ਸਰੋਂ ਦੇ ਦਾਣੇ ਜਿੰਨਾ ਵੀ ਇਹਦੇ ਤੇ ਸਪੋਰਟ ਨਹੀਂ ਹੈਗਾ, ਇਸ ਗੱਲ ਦੀ ਗਰੰਟੀ, ਬਿਲਕੁਲ ਨੈਚੁਰਲ ਸਪੌਟਲੈਸ ਘੋੜਾ ਹੈ ਜੀ।
ਸਪੋਟ ਹੈ ਨਹੀਂ ਜੀ।
ਔਰ ਇਹਨੂੰ ਪੰਜਾਬ ਸਰਕਾਰ ਤੋਂ ਇੱਕ ਅਵਾਰਡ ਮਿਲਿਆ ਸੀ ਬੈਸਟ ਬਰੀਡਿੰਗ ਦਾ, ਮੈਡੀਕਲ ਫਿਟਨੈਸ ਦਾ, ਮਤਲਬ ਜੋ ਇੱਕ ਸਾਨੀ ਘੋੜੇ ਦੇ ਵਿੱਚ ਗੁਣ ਹੋਣੇ ਚਾਹੀਦੇ ਆ ਉਹਦਾ ਪੰਜਾਬ।
ਜੀ। ਵਾਹ ਜੀ ਜੀ। ਅੱਛਾ ਰੋਸ਼ਨ ਬਾਈ, ਜਿੱਦਾਂ ਤੁਸੀਂ ਬਰੀਡਿੰਗ ਦੀ ਗੱਲ ਕੀਤੀ ਆ ਤੇ ਹੁਣ ਮੈਂ ਸੁਣਿਆ ਕਿ ਇਹਦੇ 3-4 ਬੱਚੇ ਸਾਹਣ ਵੀ ਤਿਆਰ ਹੋ ਗਏ, ਉਹ ਵੇਖੇ ਆ ਤੁਸੀਂ ਜਾਂ ਫੋਟੋਆਂ ਹੈਗੀਆਂ ਤੁਹਾਡੇ ਤੋਂ?
ਹਾਂਜੀ ਹਾਂਜੀ ਹਾਂਜੀ, ਇੱਕ ਬਿਲਕੁਲ ਹੈਗੀਆਂ ਨੇ ਜੀ,
ਜੀ।
ਉਹ ਤੁਹਾਨੂੰ ਦੇਵਾਂਗੇ ਜੀ।
ਫੋਟੋਆਂ ਵੀ ਹੈਗੀਆਂ ਨੇ ਜੀ, ਵੀਡੀਓ ਵੀ ਹੈਗੇ ਨੇ। ਮੈਂ ਤੁਹਾਨੂੰ ਇੱਕ ਤਾਂ ਉਧਰ ਤੁਹਾਡੇ ਇਲਾਕੇ 'ਚ ਤਰਨਤਾਰਨ ਸਾਈਡ ਦੇ ਛੇਹਰਟਾ ਸਾਹਿਬ ਤੇ ਉਹ ਅੰਮ੍ਰਿਤਸਰ ਕੋਲ, ਤੇ ਬਾਈ ਗੋਰਾ ਉਹਨਾਂ ਦਾ ਨਾਂ ਹੈ, ਉਹਨਾਂ ਕੋਲੇ ਬਹੁਤ ਹੈਗਾ, ਉਹ ਇਹਦੇ ਤੋਂ ਪਲੱਸ ਹੋ ਗਿਆ ਜੀ ਘੋੜਾ ਉਹ, ਮਤਲਬ 67 ਪਲੱਸ ਕਹਿ ਲਓ, 68 ਹੋ ਗਿਆ ਉਹ ਤਾਂ ਘੋੜਾ, ਉਹ ਇਹਦਾ ਬੱਚਾ ਹੈ ਜੀ।
ਉਹ ਕਿਹੜੀ ਕਿਹੜੀ ਜਗ੍ਹਾ ਖੜੇ ਆ? ਅੰਮ੍ਰਿਤਸਰ ਜੀ। ਜੀ। ਵਾਹ ਜੀ ਵਾਹ। ਹੂੰ ਜੀ।
ਔਰ ਇੱਕ ਹੈਗਾ ਕੋਟਕਪੂਰੇ ਦੇ ਨਾਲ ਪਿੰਡ, ਉਹ ਹੈਗਾ ਮਥੌੜਾ ਖੁਰਦ ਸ਼ਾਇਦ ਉਹ ਪਿੰਡ ਦਾ ਨਾਮ ਮਥਾੜਾ ਖੁਰਦ ਦਾ, ਮੇਰੇ ਕੋਲੇ ਪੂਰਾ ਨੰਬਰ ਡਿਟੇਲ ਪੂਰੀ
ਜੀ। ਜੀ।
ਕਿੰਗ ਰੁਸਤਮ।
ਮੈਂ ਤੁਹਾਨੂੰ ਦੇਊਂਗਾ। ਉਹ ਮਥਾੜਾ ਖੁਰਦ ਪਿੰਡ ਹੈ ਜਿਹੜਾ, ਉਹਦਾ ਕਿੰਗ ਰੁਸਤਮ ਹੈ ਘੋੜੇ ਦਾ ਨਾਂ।
ਜੀ ਜੀ। ਵਾਹ ਜੀ ਜੀ।
ਇੱਕ ਕੋਟਕਪੂਰੇ ਦੇ ਨਾਲ, ਇੱਕ ਫਰੀਦਕੋਟ ਦੇ ਨਾਲ ਹੈ। ਇਸ ਕੋਟਕਪੂਰ ਤੇ ਫਰੀਦਕੋਟ ਦੇ ਆਸੇ-ਪਾਸੇ ਦੋ ਘੋੜੇ ਆਪਣੇ ਘੋੜੇ ਦੇ ਜਿਹੜੇ ਬੱਚੇ ਆ, ਔਰ ਜਿਹੜੇ ਹੁਣ ਇਹ ਬੱਚੇ ਆ, ਔਰ ਉਹਨਾਂ ਦੇ ਅੱਗੇ ਬੱਚੇ ਵਧੀਆ ਆਏ ਨੇ, ਉਹਨਾਂ ਦੀ ਮੈਂ ਤੁਹਾਨੂੰ ਸਾਰੀ ਡਿਟੇਲ ਦੇਊਂਗਾ ਜੀ।
ਜੀ। ਇਹਦੇ ਬੱਚੇ ਯਾਨੀ ਕਿ ਸੁੱਖ ਨਾਲੇ ਹੁਣ ਦਾਦਾ ਬਣਨਾ ਸ਼ੁਰੂ ਹੋ ਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਦਾਦਾ ਬਣਨਾ ਸ਼ੁਰੂ ਹੋ ਗਿਆ, ਸਹੀ ਗੱਲ।
ਹਾਂ, ਲੈ ਵੀ ਸੱਜਣੋ, ਘੋੜੇ ਦੇ ਜਦੋਂ ਸਾਹਣ ਬਣ ਜਾਂਦੇ ਆ ਨਾ, ਤੇ ਸਾਹਣ ਜਦੋਂ ਚੰਗੀ ਆਪ ਬਰੀਡ ਪੈਦਾ ਕਰਦੇ ਆ ਤੇ ਘੋੜਾ ਆਟੋਮੈਟਿਕ ਹੀ ਕਹਿ ਦਈਏ ਵੀ ਵੱਡੇ ਨਾਵਾਂ 'ਚ ਆਉਣਾ ਸ਼ੁਰੂ ਹੋ ਜਾਂਦਾ।
ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ,
ਤੇ ਪ੍ਰਮਾਤਮਾ ਨੇ ਤਾਂ ਇਹਨੂੰ ਸ਼ੁਰੂ ਤੋਂ ਹੀ ਉਹ ਦਿੱਖ ਦਿਖਾਉਣੀ ਸ਼ੁਰੂ ਕਰਤੀ ਸੀ, ਹਨਾ?
ਹਾਂ ਬਿਲਕੁਲ ਜੀ,
ਸੰਧੂ ਸਾਹਿਬ, ਜਿਹੜੀ ਚੰਬੀ ਘੋੜੀ ਜਾਂ ਸਜਾਬ ਘੋੜੀ ਇਹਦੇ ਤੋਂ ਮੇਟ ਹੋ ਕੇ ਚਲੀ ਜਾਂਦੀ ਹੈ ਨਾ ਜੀ, ਉਸ ਘੋੜੀ ਦਾ ਮੁੱਲ ਵੱਧ ਜਾਂਦਾ ਹੈ, ਕਿਉਂਕਿ ਉਹਦੇ 'ਚ 80-90% ਸ਼ੋਰਟ ਇਹ ਹੋ ਜਾਂਦੀ ਵੀ ਬਾਦਸ਼ਾਹ ਤੋਂ ਮਿਲੀ ਔਰ ਨੁਕਰਾ ਵੀ ਮਤਲਬ ਸੂਏ ਨੁਕਰਾ ਸੇ ਮਤਲਬ ਦੇਗੀ ਬੱਚਾ।
ਹਾਂ, ਬੱਚਾ ਚੰਗਾ ਦਊਗੀ ਵੀ, ਘੋੜੀ ਨਾਲੋਂ ਡਬਲ ਮੁੱਲ ਦਾ ਬਈ ਬੱਚਾ ਦੇਣ ਦੀ ਸੰਭਾਵਨਾ
ਹਾਂ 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 ਹਾਂ, ਵੀ
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੁੰਦੀ ਹੈ, ਹਨਾ?
ਜਿਹੜੀ ਘੋੜੀ ਦੇ ਨਾਲ ਨਾਂ ਜੁੜ ਗਿਆ ਜੀ, ਸਮਝ ਲਓ ਆਪਦੀ ਕੀਮਤ ਵਧਾ ਜਾਂਦੀ ਹੈ ਜੀ।
ਸ਼ੁਕਰ ਆ ਪ੍ਰਮਾਤਮਾ ਦਾ। ਅੱਛਾ, ਹੁਣ ਤੱਕ ਜੇ ਮੈਂ ਐਸਟੀਮੇਟ ਲਾਵਾਂ ਤੇ ਕਿੰਨੇ ਕ ਬੱਚੇ ਮੋਟੇ-ਮੋਟੇ ਮਾਰਕੀਟ ਦੇ ਵਿੱਚ ਹੋਣਗੇ?
ਸਾਰੇ ਪਿੰਡਾਂ 'ਚ ਹੀ ਨੇ ਜੀ ਬੱਚੇ ਇਹਦੇ, ਮਤਲਬ ਜੋ ਤੁਸੀਂ ਇਹ ਲਾ ਲਓ ਵੀ ਮਤਲਬ ਜੇ 3 ਸਾਲਾਂ ਦਾ ਵੀ ਘੋੜੀਆਂ ਮੇਟ ਕਰਨ ਲੱਗਿਆ ਤਾਂ 4 ਸਾਲ ਤੋਂ ਕਰੀ ਜਾਂਦੇ ਜੀ ਇਹ।
ਹਾਂ। ਹੂੰ
ਤੇ ਇੱਕ ਸਾਡੇ ਕੋਲੇ ਆ ਕੇ ਜਦੋਂ ਜਿਵੇਂ ਪ੍ਰਵੀਨ ਨੇ ਕਿਹਾ ਪਿਛਲੀ ਵਿਸਾਖੀ ਨੂੰ ਆਇਆ, 2 ਕੁ ਮਹੀਨੇ ਅਸੀਂ ਥੋੜਾ ਕਿਸੇ ਕੰਮ 'ਚ ਬਿਜੀ ਸੀ, ਅਸੀਂ ਲਾਂਚ ਹੀ ਨਹੀਂ ਕਰ ਸਕੇ ਦੁਬਾਰਾ, ਇਹਨੂੰ ਅਨਾਉਂਸ ਹੀ ਨਹੀਂ ਕੀਤਾ, ਫਿਰ ਆਪਾਂ ਅਨਾਉਂਸ ਕੀਤਾ ਦੁਬਾਰਾ।
ਜੀ ਜੀ। ਉਦੋਂ ਆਪਾਂ ਹੀ ਲਾਂਚ ਕੀਤਾ ਸੀ ਪਹਿਲੀ ਵਾਰ ਜੀ।
ਤਾਂ ਉਸ ਤੋਂ ਬਾਅਦ ਮਤਲਬ 10 ਕੁ ਮਹੀਨਿਆਂ ਦੇ ਵਿੱਚ ਹੀ ਅਸੀਂ ਲਗਭਗ ਮਤਲਬ ਕਹਿ 100 ਘੋੜੀ ਪਲੱਸ ਅਸੀਂ ਮੇਟ ਕਰਵਾਈ ਹੈ ਜੀ। ਤਾਂ ਪਹਿਲਾਂ ਵੀ ਹਰ ਪਿੰਡ ਦੇ ਵਿੱਚ ਜਿਵੇਂ ਜੋਧਪੁਰ, ਜੰਮੂ ਇੱਕ ਇਹਦਾ ਬਹੁਤ ਵੱਡਾ ਮਤਲਬ ਘੋੜਾ ਹੈਗਾ, ਜਿਹੜੇ ਛੱਡ ਰਹੇ ਨੇ ਘੋੜੀਆਂ ਤੇ ਉਹ ਪੂਰਾ ਸਟੈਲੀਅਨ ਬਣ ਚੁੱਕਿਆ ਉਹ।
ਹੂੰ ਜੀ। ਵਾਹ ਜੀ ਜੀ।
ਤਾਂ ਦੂਰ ਦਰਾਡੇ ਦੇ ਬੱਚੇ ਨਹੀਂ ਜੀ, ਮੈਂ ਜਿਵੇਂ ਕਿਹਾ ਵੀ ਘੋੜਾ ਇੰਡਸਟਰੀ ਦੇ ਵਿੱਚ ਹਰ ਪਿੰਡ ਦੇ ਵਿੱਚ ਲਗਭਗ ਇਹਦਾ ਬੱਚਾ ਜੀ, ਐਸੀ ਕੋਈ ਗੱਲ ਨਹੀਂ, ਸਾਰੇ ਲੋਕ ਇਹਨੂੰ ਜਾਣਦੇ।
ਬਾਕੀ ਰਾਈਡਿੰਗ ਰੂਡਿੰਗ ਕਰਦੇ ਹੋ ਬਾਈ ਫਿਰ ਇਹਦੇ ਤੇ?
ਹਾਂ ਰਾਈਡਿੰਗ ਕਰਦੇ ਹਾਂ ਜੀ ਜਿੰਨਾ ਕੁ ਟਾਈਮ ਲੱਗੇ।
ਅੱਜ ਤੇ ਆਪਣੇ ਤੋਂ ਘੋੜੀਆਂ ਜ਼ਿਆਦੀਆਂ ਸੀ, ਹਨਾ? ਕੋਈ ਸੀਲ ਵਾਲੀਆਂ ਵੀ ਸੀ, ਕੋਈ ਬੱਚੇ ਵੀ ਸੀ, ਦੋ ਘੋੜੇ ਸੀ।
ਹਾਂ ਬਿਲਕੁਲ, ਹਾਂ ਥੋੜਾ ਸੀ,
ਅੱਜ ਤੇ ਚਲੋ ਆਪਾਂ ਥੋੜਾ ਜਿਹਾ ਮੰਨ ਲਓ ਵੀ ਹੋ ਗਿਆ ਕਵੇਲਾ, ਤੇ ਨਹੀਂ ਤਾਂ ਸਵਾਰੀ ਦਾ ਬਹੁਤ ਚੰਗੀ ਕਰਾਉਂਦਾ, ਹਨਾ?
ਹਾਂ ਹੂੰ
ਪੈਰ ਪੂਰ ਬਹੁਤ ਚੰਗਾ ਰੱਖਦਾ।
ਸਵਾਰੀ ਚੰਗੀ ਕਰਾਉਂਦਾ। ਸੁੱਖ ਸਾਹਿਬ, ਜਿਹੜੀਆਂ ਮੈਂ ਤੁਹਾਨੂੰ ਅੱਜ ਘੋੜੀਆਂ ਸੇਲ ਵਾਸਤੇ ਵਿਖਾਈਆਂ ਨਾ, ਐਕਚੁਅਲੀ ਉਹ ਸੇਲ ਵਾਸਤੇ ਘੋੜੀਆਂ ਪਹਿਲਾਂ ਨਹੀਂ ਸੀ, ਉਹਦੀ ਵਜ੍ਹਾ ਵੀ ਬਾਦਸ਼ਾਹ ਦੇ ਕੋਲੇ ਜਿਵੇਂ ਅੱਜ ਆਪਣੇ ਕੋਲ ਘੋੜੀਆਂ ਮੇਟ ਤੋੜ ਹੋਣ ਵਾਸਤੇ ਆਈਆਂ, ਇੱਕ ਦੇ ਨਾਲ ਬੱਚਾ ਆ ਗਿਆ, ਜਿਹੜੀ ਉੱਥੋਂ ਵਾਲਿਆਂ ਦੀ ਘੋੜੀ ਸੀ ਗਿੱਲ ਸਟਾਰਟ, ਤਾਂ ਉਹ ਹੁਣ ਅੱਜ ਕੱਲ੍ਹ ਰਿਵਾਜ ਹੈ ਘੋੜਾ ਇੰਡਸਟਰੀ ਦੇ ਵਿੱਚ ਵੀ ਸ਼ਿਰੇ 'ਚ ਘੋੜੀ ਮੇਟ ਕਰਾਉਣ ਦਾ, ਤੇ ਨਾਲ ਬੱਚਾ ਆ ਜਾਂਦਾ, ਤੇ ਉਹ ਇੱਕ ਅੱਧਾ ਦਿਨ ਇੱਥੇ, ਇੱਕ ਦੋ ਦਿਨ ਘੋੜੀ ਸਟੇਬਲ ਰੱਖਣੀ ਪੈਂਦੀ ਹੈ ਕਈ ਵਾਰੀ, ਜਿਵੇਂ 36 ਘੰਟੇ ਦਾ ਬਾਅਦ ਦੇ ਵਿੱਚ ਮੇਟ ਕਰਾਉਣ ਵਾਸਤੇ ਜਾਂ ਜਿਵੇਂ ਵੀ ਪਤਾ ਹੀ ਜੋ ਪ੍ਰੋਸੈਸ ਹੁੰਦਾ ਸਾਰਾ, ਤਾਂ ਉਹਦੇ ਵਿੱਚ ਫਿਰ ਬੱਚੇ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਹਾਂ, ਅੱਛਾ ਹਾਂ, ਫਿਰ ਇੱਕ ਉਹ ਰੱਖ ਰਖਾਵ ਦਾ ਤੁਹਾਨੂੰ ਜੀ। ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ, ਹਾਂ
ਤਾਂ ਗਰਮੀ ਆ ਗਈ ਉੱਪਰੋਂ, ਤੇ ਸਾਡੇ ਕੋਲੇ ਥੋੜੇ ਰੈਕ ਮਤਲਬ ਸ਼ਾਰਟ ਪੈ ਰਹੇ ਸੀ, ਤਾਂ ਉਹ ਇਸ ਕਰਕੇ ਅਸੀਂ ਕੋਸ਼ਿਸ਼ ਇਹ ਮਤਲਬ ਇਹ ਹੁਣ ਸਾਡੇ ਅਸੀਂ ਬਣਾਇਆ ਜਿਹੜਾ ਮਨ ਵੀ ਅਸੀਂ ਆਪਦੇ ਇੱਕ ਦੋ ਜਾਨਵਰ ਸੇਲ ਕਰ ਦਈਏ, ਤਾਂ ਉਹ ਜਿਹੜੇ ਰੈਕ ਖਾਲੀ ਹੋ ਜਾਣਗੇ ਤੇ ਜਿਹੜੀਆਂ ਘੋੜੀਆਂ ਮੇਟ ਹੋਣ ਵਾਸਤੇ, ਤਾਂ ਕਿ ਉਹਨਾਂ ਦੀ ਸਾਂਭ ਸੰਭਾਲ ਚੰਗੇ ਤਰੀਕੇ ਨਾਲ ਉੱਥੇ ਕੀਤੀ ਜਾ ਸਕੇ।
ਜੀ ਜੀ। ਰੋਸ਼ਨ ਬਾਈ, ਤੁਹਾਡੇ ਕੋਲ ਆਉਣ ਤੋਂ ਬਾਅਦ ਘੋੜੇ 'ਚ ਕੀ ਬਦਲਾਅ ਆਇਆ?
ਇਹ ਘੋੜਾ ਤਾਂ ਖੈਰ ਪਹਿਲਾਂ ਤੋਂ ਲੈ ਕੇ ਹੀ ਚੰਗਾ ਸੀ ਜੀ, ਸਾਂਭ ਸੰਭਾਲ ਸੀ ਇਹਦੀ, ਇਹੋ ਜਿਹੀ ਨਹੀਂ ਗੱਲ। ਫਿਰ ਅਸੀਂ ਵੀ ਆਪਦਾ ਪੂਰਾ ਜਿੰਨਾ ਕੁ ਜੋਗੇ ਸੀ ਜ਼ੋਰ ਲਾਇਆ, ਸਾਡਾ ਹੋਰ ਕੌਨਫੀਡੈਂਸ ਵਧਿਆ ਸਾਡਾ।
ਹਾਂ
ਤਾਂ ਫਿਰ ਨੈਚੁਰਲੀ ਗੱਲ ਜਦੋਂ ਸਾਡਾ ਇਹਨੇ ਸਾਨੂੰ ਐਂ ਲੱਗਿਆ ਵੀ ਇਹਨੇ ਬੜਾ ਇਹਦੇ ਨਾਲ ਸਾਡੇ ਮੇਲ ਮਿਲਾਪ ਲੋਕਾਂ ਨਾਲ ਵਧਿਆ, ਸਾਡਾ ਮਤਲਬ ਆਉਣਾ ਬੜਾ ਚੰਗਾ ਹੋਇਆ ਸਾਡੇ ਘਰੇ ਦਾ, ਹਨਾ।
ਜੀ,
ਤਾਂ ਫਿਰ ਇਹ ਨੈਚੁਰਲੀ ਗੱਲ ਹੈ, ਕੋਈ ਬੰਦਾ ਵੀ ਉਹਦੀ ਹੋਰ ਆਪਦੇ ਵੱਲੋਂ ਕੇਅਰ ਕਰਦਾ, ਆਪਾਂ ਹੋਰ ਉਹਦੇ ਨਹੀਂ ਝੁਕਦੇ ਆ, ਨਿਖਰਦਾ।
ਹਾਂ, ਨਿਖਰਿਆ ਘੋੜਾ ਅੱਗੇ ਨੂੰ, ਹਨਾ?
ਬਿਲਕੁਲ, ਹਾਂਜੀ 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 ਹਾਂਜੀ।
ਮੈਨੂੰ ਵੀ ਲੱਗਿਆ ਵੀ ਯਾਰ ਘੋੜਾ ਨਿਖਰਿਆ, ਹਨਾ? ਤੇ
ਬਾਕੀ ਸਪੋਟ ਤਾਂ ਇਹਨਾਂ ਦੇ ਨਾ ਬਲੱਡ 'ਚ ਹੀ ਹੈ ਨਹੀਂ ਜੀ, ਨਾ ਤੇ ਇਹਦੇ ਬਾਪ ਦੇ ਸੀ ਨਾ ਇਹਦੇ ਦਾਦੇ ਦੇ ਹੈ ਜੀ, ਮਤਲਬ ਸਪੋਟਲੈਸ ਹੀ ਹੈ ਜੀ, ਫਾਦਰ ਵਾਲੇ ਪਾਸਿਓਂ ਸਪੋਟਲੈਸ ਹੀ ਹੈ ਜੀ।
ਮਾਂ ਵਾਲੇ ਪਾਸਿਓਂ ਮੈਨੂੰ। ਅੱਛਾ ਬਾਈ, ਜੇ ਮੈਂ ਮਾਂ ਵਾਲੇ ਪਾਸਿਓਂ ਪ੍ਰਵੀਨ ਬਾਈ, ਮੈਂ ਭੁੱਲ ਗਿਆ ਇਹਦਾ ਵੀ ਮਾਂ ਕਿਹੜੇ ਖਾਨਦਾਨ ਦੀ ਸੀਗੀ?
ਮਾਂ ਇਹਦੀ ਸੂਰੇ ਵਾਲੀ ਲਾਈਨ ਦੀ 63 64 ਇੰਚ ਦੀ ਇੱਕ ਚੰਗੀ ਘੋੜੀ ਸੀ ਜੀ।
ਚੰਗੀ ਘੋੜੀ ਸੀ, ਵਾਹ ਜੀ ਵਾਹ।
ਹਾਂ
ਤਾਂ ਹੀ ਇਹਦੇ ਬੱਚੇ ਵੀ ਗਾਂ ਦੱਸਦੇ ਵਿੱਚ ਵਧੀਆ ਗਰੋਥ ਕਰਦੇ ਆ, ਹਨਾ?
ਹਾਂਜੀ ਹਾਂਜੀ, ਵਧੀਆ ਗਰੋਥ ਕਰਦੇ।
ਤੇ ਬਾਈ ਜੇ ਮੈਂ ਗੱਲ ਕਰਾਂ ਹੁਣ ਇਸ ਟਾਈਮ ਫੀਸ ਕੀ ਚੱਲੀ ਜਾਂਦੀ ਹੈ? ਬਰੀਡਿੰਗ ਚਾਲੂ ਹੈ ਜੀ ਹੁਣ?
ਹਾਂ, ਬਰੀਡਿੰਗ ਚਾਲੂ ਹੈ ਜੀ।
ਕੀ ਫੀਸ ਲੈ ਰਹੇ ਆ ਜੀ ਇਸ ਟਾਈਮ?
ਇਹਦੀ ਫੀਸ ਲੈ ਰਹੇ ਜੀ ਆਪਾਂ 31,000 ਰੁਪਈਆ, ਪਰ ਪ੍ਰਮਾਤਮਾ ਦੀ ਕਿਰਪਾ ਜੀ ਆਪਣੇ ਪਰਿਵਾਰ ਤੇ, ਕਾਰੋਬਾਰ ਜਾਂ ਸਾਰਾ ਕੁਝ ਬਾਬੇ ਨੇ ਵਧੀਆ ਬਖਸ਼ਿਆ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ।
ਜੀ? ਸ਼ੁਕਰ ਆ ਬਾਬੇ ਦਾ ਜੀ।
ਤਾਂ ਆਪਾਂ ਕਿਸੇ ਦਾ ਸ਼ੌਂਕ ਨਹੀਂ ਮਰਨ ਦੇਣਾ।
ਹੂੰ
ਤਾਂ ਸਾਡੇ ਕੋਲ ਜਿਵੇਂ ਕੋਈ ਭਰਾ ਆਪਦੀ ਕੋਈ ਆ ਕੇ ਪ੍ਰੋਬਲਮ ਦੱਸਦਾ ਜਾਂ ਦੂਰ ਤੋਂ ਲੋਕ ਆਉਂਦੇ ਆ, ਤਾਂ ਅਸੀਂ ਉਹਦਾ ਜਿਵੇਂ ਮਾਨ ਤਾਨ ਕਰਦੇ ਹਾਂ ਜੀ, ਕੋਈ ਸਾਡੀ ਕੋਈ ਲੀਕ ਨਹੀਂ ਖਿੱਚੀ ਹੁੰਦੀ।
ਜੀ ਜੀ।
ਮੈਂ ਤੁਹਾਡੇ ਕੋਲ ਸਾਫ ਮੈਂ ਐਵੇਂ ਕਹਿ ਦਿਆਂ ਜੀ ਅਸੀਂ ਉਹ ਨਹੀਂ ਹੁੰਦਾ, ਸਾਡਾ ਤਾਂ ਐਡਾ ਸਟੈਂਡਰਡ ਹੈ, ਕੋਈ ਮਹਾਰਾਜ ਨੇ ਸਭ ਕੁਝ ਵਾਧੂ ਹੈ।
ਤੇ ਉਹਦੇ ਵਿੱਚ ਮੰਨ ਲਓ, ਹਾਂ ਜੀ,
ਕੋਈ ਘੋੜਾ ਆਪਾਂ ਸ਼ੌਂਕ ਨਾਲ ਲਿਆਂਦਾ ਸੀ, ਉਮੀਦ ਤੋਂ ਵੱਧ ਇਹਨੇ ਮਤਲਬ ਸਾਨੂੰ ਹਾਂ ਚਾਅ ਪੂਰਾ ਕੀਤਾ।
ਵੀ ਜੇ ਪ੍ਰਮਾਤਮਾ ਨੇ ਤੁਹਾਡਾ ਚਾਅ ਪੂਰਾ ਕੀਤਾ ਤੇ ਤੁਸੀਂ ਗਾਂਹ ਹੋਰ ਬੂਟੇ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੇ ਵਧੀਆ ਗੱਲ ਹੈ
ਬਿਲਕੁਲ ਬਿਲਕੁਲ, ਸ਼ਾਨ ਬਣਾਈ ਹੈ ਜੀ ਘੋੜੇ ਨੇ, ਬਿਲਕੁਲ।
ਅਸੀਂ ਕਦੇ ਫੀਸ ਪਿੱਛੇ ਘੋੜੀ ਮੋੜੀ ਨਹੀਂ ਜੀ।
ਕੜੀ ਮੋੜ, ਹਾਂ
ਜੀ।
ਹਾਂ,
ਬਹੁਤ ਸ਼ੁਕਰ ਆ ਵਾਹਿਗੁਰੂ।
ਨਾ ਨਾ
ਅੱਛਾ ਬਾਈ, ਹੁਣ ਜੇ ਮੈਂ ਗੱਲ ਕਰਾਂ 31,000 ਰੁਪਏ ਦੇ ਵਿੱਚ ਡਾਕਟਰ ਸਾਹਿਬ ਕਿਹੜੇ ਆਉਂਦੇ ਆ ਜੀ?
ਨਾਮੀ ਡਾਕਟਰ ਸਾਰੇ ਹੀ ਆਉਂਦੇ ਆ ਜੀ ਸਾਡੇ ਕੋਲ।
ਅੱਛਾ,
ਹਾਂ
ਹਾਂਜੀ ਹਾਂਜੀ ਹਾਂਜੀ
ਜਿੰਨੇ ਵੀ ਆਪਣੇ, ਕਿਉਂਕਿ
ਹਾਂ ਹਾਂ
ਹਾਂਜੀ ਹਾਂ
ਇਹਦਾ ਉਹ ਹੀ ਡਾਕਟਰ ਸਾਹਿਬਾਨ ਬਹੁਤ ਆ ਤੁਹਾਡੇ ਏਰੀਆ ਦੇ
ਹਾਂ, ਬਿਲਕੁਲ ਬਿਲਕੁਲ
ਹਾਂ ਹਾਂ, ਜਿਹੜੇ
ਵਿੱਚ ਜੀ।
ਜੀ ਬਿਲਕੁਲ, ਉਹ ਸਾਰੇ ਆਉਂਦੇ ਜੀ
ਸਾਰੇ ਇੱਥੇ ਏਰੀਏ ਦੇ ਨਾਮੀ ਡਾਕਟਰ ਹੈ ਜੀ, ਉਹ
ਤੇ
ਆਪਣੇ
ਲਗਭਗ ਸਾਰੇ ਹੀ ਆਉਂਦੇ ਆ ਜੀ।
ਜੇ ਘੋੜੀ ਪ੍ਰਵੀਨ ਵੀਰੇ ਮੰਨ ਲਓ ਹਰ ਵੀਡੀਓ 'ਚ ਜਵਾਬ ਪੁੱਛੀਦਾ ਭਰਾਵਾਂ ਤੋਂ ਵੀ ਹਫ਼ਤੇ ਕੁ ਦਾ ਤੇ ਚੱਲ ਕੋਈ ਚੱਕਰ ਨਹੀਂ, ਜੇ ਚੈੱਕ ਪਾਸ ਹੋ ਕੇ ਜਾਂਦੀ ਹੈ ਤੇ ਉਹਦਾ ਕੋਈ ਐਕਸਟਰਾ ਚਾਰਜ ਜਾਂ
ਨਹੀਂ, ਉਹ ਮੌਕੇ ਦੀ ਗੱਲਬਾਤ ਹੋ ਜਾਂਦੀ ਹੈ ਜੀ, ਉਹ ਸਾਰੀਆਂ ਗੱਲਾਂ ਹੀ ਹੋ ਜਾਂਦੀਆਂ ਜੀ ਮੌਕੇ ਤੇ।
ਮੌਕੇ ਦੀ ਹੋ ਜਾਂਦੀ। ਜਿਹੜੀ 2 4 5 ਦਿਨ ਘੋੜੀ ਆਪਣੇ ਕੋਲ ਰਹਿੰਦੀ, ਉਹਦਾ ਕੋਈ ਚਾਰਜਿੰਗ ਅਸੀਂ ਕਦੇ ਨਹੀਂ ਲਿਆ। ਵੀ ਸਾਡਾ ਇਹ ਨਹੀਂ ਹੈਗਾ ਜੀ ਘੋੜੀ 4 ਦਿਨ ਇੱਥੇ ਰਹੀ ਤੇ ਉਹਦਾ 500 ਅੱਡ ਦੇ ਜਾ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕਰਦੇ।
ਹੂੰ। ਆਪਾਂ ਦੂਜਾ ਘੋੜਾ ਵੀ ਭਰਾਵਾਂ ਨੂੰ ਵਿਖਾਉਣੇ ਆ, ਨਾਲ ਨਾਲ ਇਹ ਵੀ ਚੱਲੀ ਜਾਊਗਾ। ਆਪਦੇ ਦਿਲ ਦੀ ਕੋਈ ਗੱਲ, ਜਿੱਦਾਂ ਆਪਾਂ ਆਫ ਕੈਮਰਾ ਗੱਲ ਕਰਦੇ ਸਾਂ ਵੀ ਆਪਣੇ ਦਿਲ ਦੀ ਗੱਲ ਘੋੜਿਆਂ ਪ੍ਰਤੀ ਜਾਂ ਮੇਲਿਆਂ ਪ੍ਰਤੀ ਜਾਂ ਸ਼ੋਆਂ ਪ੍ਰਤੀ ਕੋਈ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਰੱਖੀਏ ਬਾਈ।
ਹਾਂ ਹਾਂ ਹਾਂ। ਨਹੀਂ ਦੇਖੋ, ਇਹ ਤਾਂ ਜਿਹੜੀ ਮੇਰੇ ਦਿਲ ਦੀ ਗੱਲ ਤਾਂ ਇਹ ਹੈ ਜੀ, ਇੱਕ ਤਾਂ ਦੇਖੋ ਘੋੜਾ ਇੰਡਸਟਰੀ ਹੈ, ਵਧੀਆ ਗਰੋਥ ਕਰ ਰਹੀ ਹੈ ਤੇ ਪੰਜਾਬ ਦੀ ਮੈਨੂੰ ਐਂ ਲੱਗਦਾ ਵੀ ਇੱਕੋ ਇੱਕ ਇੰਡਸਟਰੀ ਹੈ ਵੀ ਜਿਹਨੂੰ ਕੋਈ ਵੀ ਸਪੋਰਟ ਨਾ ਹੋਣ ਦੇ ਬਾਵਜੂਦ, ਨਾ ਸਰਕਾਰਾਂ ਵੱਲੋਂ ਨਾ ਕਿਸੇ ਹੋਰ ਪਾਸੇ ਵੱਲੋਂ, ਅਨਸਪੋਰਟ ਹੋਣ ਦੇ ਬਾਵਜੂਦ ਵੀ ਇਹ ਜਿਹੜੀ ਇੰਡਸਟਰੀ ਹੈ ਵਧੀਆ ਗਰੋਥ ਕਰ ਰਹੀ ਹੈ। ਖੁਸ਼ੀ ਦੀ ਗੱਲ ਹੈ ਸਾਡੀ ਨਵੀਂ ਜਨਰੇਸ਼ਨ ਘੋੜਿਆਂ ਨਾਲ ਜੁੜੀ ਹੈ, ਇਹਦੇ ਵਿੱਚ ਰੋਜ਼ਗਾਰ ਵੀ ਹੈ ਔਰ ਇਹਦੇ ਵਿੱਚ ਇੱਕ ਚੰਗਾਪਣ ਸਾਰਾ ਹੀ ਹੈ, ਤੰਦਰੁਸਤੀ ਵੀ ਹੈ, ਕੋਈ ਗਲਤ ਨਹੀਂ, ਬੰਦਾ ਗਲਤ ਲਾਈਨ 'ਚ ਨਹੀਂ ਜਾਂਦਾ, ਗਲਤ ਨਸ਼ਿਆਂ ਤੋਂ ਜਿਹੜਾ ਅੱਜ ਕੱਲ੍ਹ ਅਲਾਮਤਾਂ ਆਈਆਂ ਹੋਈਆਂ ਨੇ ਹਨਾ, ਉਹਨਾਂ ਤੋਂ ਬਚਾਉਣ ਵਾਲੇ ਪਾਸੇ ਜਾਂਦਾ, ਬੰਦੇ ਨੂੰ ਬਿਜ਼ੀ ਰੱਖਦਾ। ਸ਼ਾਨਦਾਰ ਚੀਜ਼, ਆਪਣੇ ਘਰੇ ਘੋੜਾ ਖੜਾ, ਭਾਵੇਂ ਤੁਹਾਡੇ ਕੋਲ 2 ਕਰੋੜ ਦੀ ਕਾਰ ਖੜੀ ਹੈ, ਪਰ ਤੁਹਾਡੇ ਘਰੇ ਇੱਕ ਘੋੜਾ ਹੀ ਲੱਖ ਰੁਪਏ ਦੀ ਖੜੀ ਤੇ ਘੋੜੀ ਨਹੀਂ ਅਗਲਾ 10 ਹੀ ਵੇਖੂ, ਕਾਰ ਤੁਹਾਡੀ ਵੇਖੇ ਨਾ ਵੇਖੇ। ਇਹ ਗੱਲ ਹੈਗੀ ਹੈ ਨਾ। ਔਰ ਜੇ ਚਾਹੀਦਾ ਸਰਕਾਰਾਂ ਨੂੰ, ਜਿਵੇਂ ਹੁਣ ਆਪਣਾ ਮੇਲਾ ਹੈ, ਏਸ਼ੀਆ ਦਾ ਸਭ ਤੋਂ ਵੱਡਾ ਮੇਲਾ ਫੋਰ ਐਗਜ਼ਾਮਪਲ ਮਾਘੀ ਵਾਲਾ ਲੱਗਦਾ ਆਪਣੇ। ਹੁਣ ਸਵੇਰੇ ਉੱਠ ਕੇ ਲੈ ਕੇ ਬੰਦੇ ਦੇ ਫਰੈਸ਼ ਹੋਣ ਤੋਂ ਲੈ ਕੇ ਪਾਣੀ, ਬਿਜਲੀ ਤੱਕ ਦੀਆਂ ਸੁਵਿਧਾਵਾਂ ਨਾਲ ਝੂੰਝਦੇ ਆ ਬੰਦੇ, ਔਂਕੜਾਂ ਆਉਂਦੀਆਂ, ਲੇਕਿਨ ਘੋੜਾ ਇੰਡਸਟਰੀ ਆਪ ਦੇ ਦਮ ਤੇ ਫਿਰ ਵੀ ਗਰੋਥ ਕਰ ਰਹੀ ਹੈ। ਤਾਂ ਜੇ ਕੋਈ ਮੇਲਾ ਲੱਗਣ ਲੱਗਦਾ ਫਿਰ ਉਹ ਸਰਕਾਰਾਂ ਕਹਿੰਦੀਆਂ ਨੇ ਲੱਗਣਾ ਨਹੀਂ ਜੀ, ਕਨਫਿਊਜ਼ਿੰਗ ਜੀ, ਮੌਕੇ ਤੇ ਜਿਵੇਂ ਪੰਜਾਬੀ 'ਚ ਗੱਲ ਕਰਾਂ ਮੇਂਗਣਾ ਘੋਲ ਕੇ ਮੇਲਾ ਲਾਉਣ ਵਾਲੀ ਗੱਲ ਹੁੰਦੀ ਹੈ ਹਨਾ, ਤਾਂ ਉਹ ਫਿਰ ਮੇਲਾ ਲੱਗਦਾ ਜੀ, ਅੱਧੇ ਲੋਕ ਰਹਿ ਜਾਂਦੇ ਨੇ, ਬਾਹਰ ਦਾ ਵਪਾਰੀ ਡਰਦਾ ਨਹੀਂ ਆਉਂਦਾ, ਉਹ ਕਨਫਿਊਜ਼ ਰਹਿੰਦਾ ਮੈਂ ਜਾਵਾਂ ਨਾ ਜਾਵਾਂ, ਜਾਂ ਜਾਨਵਰ ਦੂਰੋਂ ਆਉਣੇ ਹੁੰਦੇ ਆ, ਤਾਂ ਉਹ ਅੱਧ ਫਿਰ ਵੀ ਮੇਲੇ ਭਰ ਜਾਂਦੇ ਨੇ। ਤਾਂ ਇਹ ਫਿਰ ਵੀ ਮੇਲੇ ਭਰ ਜਾਂਦੇ ਨੇ, ਇਹਦਾ ਮਤਲਬ ਵੀ ਲੋਕਾਂ ਦਾ ਇੰਟਰਸਟ ਬਹੁਤ ਜ਼ਿਆਦਾ ਵੱਧ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹ ਤਾਂ ਸੁੱਖ ਸਾਹਿਬ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਾਂ ਵੀ ਜਿਹੜੇ ਅਮਰੀਕਾ ਵਰਗੀਆਂ ਕੰਟਰੀਆਂ ਨੇ ਉਹ ਤਾਂ ਥੈਰੇਪੀਆਂ ਚਲਾ ਰਹੀਆਂ ਨੇ ਇਹਦੀਆਂ, ਜਿਹੜੇ ਬੰਦੇ ਡਿਪਰੈਸ਼ਨ 'ਚ, ਟੈਨਸ਼ਨ 'ਚ ਜਾਂ ਹੋਰ ਬੀਪੀ ਜਾਂ ਹੋਰ ਜਿਹੜੀਆਂ ਅਲਾਮਤਾਂ 'ਚ ਪੈ ਰਹੇ ਨੇ, ਤੇ ਉਸ ਬੰਦੇ ਨੇ ਉਹ ਤਾਂ ਇਹ ਕਹਿੰਦਾ ਜੀ ਡਾਕਟਰ ਤੋਂ 1 ਘੰਟਾ ਘੋੜੇ ਦੇ ਨਾਲ ਗੁਜ਼ਾਰਨਾ, ਇਹਨੂੰ ਭਾਵੇਂ ਖਰਕਣਾ ਮਾਰ, ਭਾਵੇਂ ਇਹਦੀ ਸਵਾਰੀ ਕਰ, ਭਾਵੇਂ ਇਹਦੇ ਹੱਥ ਮਾਰ, ਬਸ ਤੂੰ 1 ਘੰਟਾ ਘੋੜੇ ਦੇ ਨਾਲ ਲਾਉਣਾ। ਤੇ ਉਹਨਾਂ ਦੇ ਬਹੁਤ ਚੰਗੇ ਰਿਜ਼ਲਟ ਆਏ ਤੇ ਆਉਣ ਵਾਲੇ ਟਾਈਮ 'ਚ ਥੈਰੇਪੀਆਂ ਹੋਰ ਵੀ ਪ੍ਰਫੁੱਲਤ ਹੋਣਗੇ, ਤੁਹਾਡੇ ਸਾਹਮਣੇ ਇੰਡੀਆ 'ਚ ਵੀ ਹੋਣਗੀਆਂ।
ਮੈਨੂੰ ਐਂ ਲੱਗਦਾ ਰੌਸ਼ਨ ਬਾਈ, ਜਿੱਦਾਂ ਤੁਸੀਂ ਗੱਲ ਕਰੀਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਰ ਇੱਕ ਜਿੰਮ ਦੇ ਵਿੱਚ, ਚੰਗੇ ਜਿੰਮ ਦੇ ਵਿੱਚ ਇੱਕ ਘੋੜਾ ਘੋੜੀ ਵੀ ਖੜਿਆ ਹੋਇਆ ਕਰੂਗਾ ਹਨਾ, ਤੇ ਉਹਦੀ ਵੀ ਘੋੜਸਵਾਰੀ ਦਾ।
ਬਿਲਕੁਲ ਜੀ ਬਿਲਕੁਲ। ਜੇ ਆ ਅੱਜ ਕੱਲ੍ਹ ਜਿੰਮਾਂ ਦਾ ਰਿਵਾਜ ਬਣ ਗਿਆ, ਨਵੀਂ ਜਨਰੇਸ਼ਨ ਜਾ ਰਹੀ ਹੈ, ਹੁਣ ਜਿੰਮਾਂ, ਸਾਈਕਲ, ਜੋਗਰ ਉਹ ਚੀਜ਼ਾਂ ਹੋ ਗਈਆਂ। ਕੋਈ ਤੁਹਾਡੇ ਸਾਹਮਣੇ ਟਾਈਮ ਆਊਗਾ ਜੀ ਜਿੰਮ ਵਾਲੇ ਕਹਿਣਗੇ ਸਾਡੇ ਕੋਲ ਘੋੜਾ ਵੀ ਹੈ ਜੀ, ਤੁਸੀਂ ਆਓ ਉਹਤੇ ਰਾਈਡ ਕਰੋ, ਤੁਸੀਂ ਖੁਸ਼ ਹੋਵੋਗੇ ਔਰ ਉਹਨਾਂ ਦਾ ਕਾਰੋਬਾਰ ਵੀ ਵਧੂਗਾ, ਘੋੜਾ ਇੰਡਸਟਰੀ ਵੀ ਪ੍ਰਫੁੱਲਤ ਹੋਊਗੀ ਤੇ ਲੋਕਾਂ ਨੂੰ ਤਾਂ ਫਾਇਦਾ ਹੈ ਹੀ ਹੈ।
ਉਹਨਾਂ ਦਾ ਕਾਰੋਬਾਰ ਵੀ
ਮਤਲਬ ਇੰਨੀਆਂ ਔਂਕੜਾਂ ਦੇ ਬਾਵਜੂਦ ਮੇਲਿਆਂ ਦਾ ਭਰਨਾ ਤੁਹਾਡੇ ਸਾਹਮਣੇ ਹੈ।
ਇਹ ਗੁਰੂਆਂ ਦੀ ਮਿਹਰ ਹੈ।
ਗੁਰੂਆਂ ਦੀ ਮਿਹਰ ਹੈ, ਬਿਲਕੁਲ ਇਹ ਗੁਰੂਆਂ ਦੀ ਦੱਸੋ, ਗੁਰੂਆਂ ਦੀ ਕਿਰਪਾ ਜੀ, ਗੁਰੂਆਂ ਦਾ ਆਸ਼ੀਰਵਾਦ ਹੈ, ਗੁਰੂਆਂ ਦੀ ਇਹਨਾਂ ਨੇ ਸੇਵਾ ਕੀਤੀ ਹੈ, ਹਨਾ।
ਕੋਈ ਸ਼ੱਕ ਨਹੀਂ ਅੱਛਾ ਬਾਈ ਰੌਸ਼ਨ, ਹੁਣ ਆਪਾਂ ਆ ਜਾਈਏ ਆਪਣੇ ਦੂਜੇ ਘੋੜੇ ਤੇ, ਰਾਜਕੰਠ।
ਹਾਂਜੀ।
ਇੱਕ ਵਾਰੀ ਉਹ ਵੀ ਸ਼ੁਰੂ ਤੋਂ ਦੱਸ ਦਈਏ, ਡਿਟੇਲ ਉਹਦੀ ਵੀ ਦੱਸ ਦਈਏ।
ਜਿਹੜਾ ਰਾਜਕੰਠ ਹੈ ਜੀ, ਰਾਜਕੰਠ ਘੋੜਾ ਆਪਣਾ ਲਗਭਗ 64 ਇੰਚ ਦਾ ਘੋੜਾ ਹੈ ਜੀ ਮਾਰਵਾੜੀ।
ਜੀ,
ਜਿਹੜਾ ਸੁਖਬੀਰ ਸਿੰਘ ਬਾਦਲ ਕੋਲੇ ਘੋੜਾ ਰਾਜਹੰਸ, ਉਹਦਾ ਇਹ ਬੱਚਾ ਹੈ ਜੀ, ਡਾਇਰੈਕਟ DNA clear ਹੈ ਜੀ, ਆਪਣੇ ਘਰ ਦੀ ਬਰੀਡਿੰਗ ਵਰਗਾ ਸੀ। ਆਪਾਂ ਇਹਨੂੰ ਛੱਡਣਾ ਸ਼ੁਰੂ ਕੀਤਾ ਪਹਿਲੀਆਂ ਘੋੜੀਆਂ ਤੇ ਆਪਣੇ, ਜਦੋਂ ਆਪਾਂ ਪਹਿਲੀ ਵੀਡੀਓ ਕਰੀ ਸੀ ਤਾਂ ਉਦੋਂ ਇਹ ਲਾਂਚ ਕੀਤਾ ਸੀ ਆਪਾਂ, ਤੁਹਾਡੇ ਚੈਨਲ ਦੇ ਥਰੂ ਹੀ ਕੀਤਾ ਸੀ ਹਨਾ, ਤੁਹਾਡੇ ਯਾਦ ਹੋਣਾ ਉਦੋਂ ਵਿਸਾਖੀ ਵਾਲੇ ਦਿਹਾੜੇ ਦੇ ਆਸ-ਪਾਸ ਸੀ ਹਨਾ। ਤੇ ਉਸ ਤੋਂ ਬਾਅਦ ਹੁਣ ਇਹਦੇ ਬਹੁਤ ਚੰਗੇ ਰਿਜ਼ਲਟ ਆਏ ਨੇ ਜੀ। ਇੱਕ ਤਾਂ ਵਛੇਰੀ ਮੈਂ ਤੁਹਾਨੂੰ ਅੱਜ ਦਿਖਾਈ ਹੈ, ਇੱਥੇ ਫਿਰਦੀ ਹੋਣੀ ਹੈ, ਬਹੁਤ ਚੰਗੀ ਵਛੇਰੀ ਆਈ ਹੈ ਜੀ। ਇੱਕ ਦੋ।
ਉਹ ਵਛੇਰੀ ਜਿਹੜੀ ਆਪਣੇ ਕੋਲੇ, ਉਹ ਕਿੰਨੇ ਚਿਰ ਦੀ ਹੈ ਜੀ?
ਕਿੰਨੇ ਚਿਰ ਦੀ ਪ੍ਰਵੀਨ ਉਹ?
ਉਹ ਲਗਭਗ ਮੈਨੂੰ 2 ਮਹੀਨੇ ਦੀ ਹੈ, 2-2.5 ਮਹੀਨੇ ਦੀ।
2 ਕੁ ਮਹੀਨਿਆਂ ਦੀ, ਪਰ ਉਹਦੀ ਗਰੋਥ ਤੇ ਗੁੰਦਵਾ ਸਰੀਰ, ਘੋੜਾ ਆਪਦੇ
ਹਾਂ ਹਾਂ ਹਾਂ,
ਗੁੰਦਵਾ ਸਰੀਰ, ਹਾਂ,
ਤੇ ਲੈ ਗਿਆ ਹਨਾ।
ਕੰਨ ਦੀ ਬਹੁਤ ਹੈ।
ਆਪ ਦੇ ਤੇ ਲੈ ਗਿਆ ਜੀ, ਹਾਂ, ਆਪ ਦੇ,
ਕੰਨ ਕਨੋਤੀ ਬਹੁਤ ਛੋਟਾ ਲੱਗਾ ਹੈ ਉਹਦਾ ਹਨਾ,
ਹਾਂ, ਛੋਟਾ
ਹਾਂ ਹਾਂ ਹਾਂ
ਬਾਕੀ ਹਾਈਟ ਵੀ ਸੋਹਣੀ
ਲੱਗਿਆ ਹੋਇਆ ਜੀ,
ਹਾਂਜੀ
ਕਰੂਗੀ
ਹਾਈਟ ਵੀ ਹੈ।
ਹਾਂਜੀ।
ਉਹ ਹਨਾ।
ਇਹਦੇ ਮਤਲਬ 10 ਕੁ ਰਿਜ਼ਲਟ ਹੁਣੇ ਹੀ ਆਏ ਜੀ।
ਵਾਹ ਜੀ ਵਾਹ।
ਤੇ ਅਜੇ ਉਮੀਦ ਹੈ ਵੀ ਹੁਣ ਮਤਲਬ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਕੁਝ ਘੋੜੀਆਂ ਲੋਕਾਂ ਨੇ, ਕਿਸੇ ਨੇ ਕੋਈ ਸੇਲ ਕਰਤੀ, ਕਿਸੇ ਨੇ ਵੱਡੇ ਘੋੜੇ ਦੇ ਨਾਲ ਨਾਲ ਬੱਚਾ ਜੋੜਤਾ। ਆਪਣੀ ਘੋੜਾ ਇੰਡਸਟਰੀ ਦਾ ਇਹ ਵੀ ਇੱਕ ਬੈਕ ਸਾਈਡ ਹੈ ਤਾਂ, ਹੈ ਨਾ, ਸੋਹਣੇ ਬੱਚੇ ਨੂੰ ਲੋਕ ਵੱਡੇ ਘੋੜੇ ਨਾਲ ਜੋੜ ਦਿੰਦੇ ਨੇ।
ਹਾਂ
ਇੱਕ ਰਈਆ ਗੁਰੂ ਘਰ ਦੇ ਵਿੱਚ ਸੂਈ ਹੈ ਜੀ, ਹੁਣ
ਤਾਂ
ਹੂੰ ਜੀ ਜੀ।
ਪਿੱਛੇ ਬਹੁਤ ਸੋਹਣਾ ਵਛੇਰਾ ਦਿੱਤਾ ਜੀ ਆਪਣੇ ਰਾਜਕੰਠ ਤੋਂ, ਬਹੁਤ ਸੋਹਣਾ ਵਛੇਰਾ ਦਿੱਤਾ ਜੀ।
ਅੱਛਾ ਅੱਛਾ,
ਰਈਆ ਗੁਰੂ ਘਰ ਦੇ ਵਿੱਚ ਹੈ। ਹਾਂ, ਗ੍ਰੇ ਕਲਰ ਦੀ ਘੋੜੀ ਆ ਮਤਲਬ, ਤੇ ਬਲੈਕ ਬੱਚਾ ਦਿੱਤਾ ਜੀ, ਮੱਥੇ ਫੁੱਲ।
ਆਪਾਂ ਨੂੰ ਫੋਟੋਆਂ ਮਿਲ ਸਕਦੀਆਂ ਬੱਚਿਆਂ
ਹਾਂ, ਮਿਲ
ਹਾਂ ਹਾਂ, ਮਿਲ
ਦੀਆਂ?
ਜਾਣਗੇ ਜੀ।
ਸਕਦੇ ਆ ਜੀ। ਇੱਕ ਪੈਰ ਚਿੱਟਾ, ਮੱਥੇ ਤੇ ਫੁੱਲ ਹੈ ਜੀ, ਬਲੈਕ ਬਹੁਤ ਸੋਹਣਾ ਦਿੱਤਾ ਜੀ, ਕਾਲੇ ਰੰਗ ਦਾ ਵਛੇਰਾ।
ਆਪਾਂ ਜ਼ਰੂਰ ਲਾ ਦਾਂਗੇ। ਵਾਹ ਜੀ। ਅੱਛਾ, ਉਦਾਂ ਮਾਰਕਿੰਗ ਕਿਹੜੀ ਕਿਹੜੀ ਆ ਰਹੀ ਹੈ ਜੀ?
ਇਹ ਤਾਂ ਥੋੜੇ ਰਿਜ਼ਲਟ ਆਇਆ ਜੀ ਇਹਦੇ, ਮਾਰਕਿੰਗ ਸਾਰੇ ਤਰ੍ਹਾਂ ਦੀ ਆ ਰਹੀ ਹੈ ਜੀ ਇਹਦੀ।
ਜੀ ਓਕੇ।
ਹਾਂਜੀ ਹਾਂਜੀ,
ਤੇ ਜੇ ਮੈਂ ਗੱਲ ਕਰਾਂ ਵੀ ਇਹ ਮਾਂ ਵਾਲੇ ਪਾਸਿਓਂ ਕਿਹੜੇ ਦਾ ਸੀ ਜੀ? ਮਾਂ ਆਪਣੇ ਕੋਲੇ ਸੀ?
ਇਹਦੀ ਮਾਂ ਅਲੀਸ਼ਾਨ ਲਾਈਨ ਦੀ ਸੀ ਜੀ, ਔਰ ਉਹਨਾਂ ਸਮੇਂ ਦੇ ਵਿੱਚ ਬੜੀ ਮਹਿੰਗੀ ਵਿਕੀ ਸੀ।
ਹੂੰ
ਮਤਲਬ ਹੈ ਤਾਂ ਸੀ, ਮਤਲਬ ਉਵੇਂ ਉਹਦਾ ਕੋਈ ਨਾਂ ਨਹੀਂ ਸੀ ਉਹਨਾਂ, ਪਰ ਉਹਨੇ ਮਤਲਬ ਬਾਅਦ ਦੇ ਵਿੱਚ ਉਹ ਨਾ ਅਸੀਂ ਉਹਦੀ ਟਰਾਈ ਵੀ ਕਰੀ, ਪਰ ਉਹ ਘੋੜੀ ਅੱਗੇ ਦੀ ਅੱਗੇ ਕਿਤੇ ਵੱਡੇ Studfarm ਤੇ ਗੁਜਰਾਤ ਵਗੈਰਾ ਦੇ ਕੋਈ ਬੰਦੇ ਲੈ ਗਏ ਉਹਨੂੰ।
ਜੀ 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 ਜੀ। ਅੱਛਾ
ਉਹ ਪਰ ਬਾਅਦ ਦੇ ਵਿੱਚ ਸਾਡੇ ਤੋਂ ਟਰੇਸ ਨਹੀਂ ਹੋ ਸਕੀ ਅਸਲ 'ਚ, ਪਰ ਉਹ ਗਈ ਬਹੁਤ ਮਹਿੰਗੀ ਸੀ ਘੋੜੀ।
ਅੱਛਾ, ਹੈ ਚੰਗੀ ਸੀ ਹਨਾ ਜੀ,
ਬਹੁਤ ਚੰਗੀ ਸੀ ਜੀ, ਬਹੁਤ ਚੰਗੀ ਸੀ, ਚੰਗੀ ਨਹੀਂ ਬਹੁਤ ਚੰਗੀ ਸੀ। ਚੰਗੀ ਘੋੜੀ ਦੇ ਮੁੱਲ ਪੈਣਾ ਸੀ ਨਾ। ਅੱਜ ਕੱਲ੍ਹ ਤਾਂ ਘੋੜਿਆਂ ਦਾ, ਖੈਰ ਘੋੜੀਆਂ ਦਾ ਵੈਸੇ ਹੀ ਮੁੱਲ ਪੈ ਗਿਆ, ਉਹਨਾਂ ਸਮੇਂ 'ਚ ਵੀ ਬੜੀ ਮਹਿੰਗੀ ਵਿਕੀ ਸੀ ਉਹ।
ਬਿਲਕੁਲ। ਅੱਛਾ ਬਈ, ਹੁਣ ਜੇ ਮੈਂ ਗੱਲ ਕਰਾਂ ਵੀ ਇੰਨੇ ਚੰਗੇ ਰਿਜ਼ਲਟ ਆਉਣ ਦੇ ਬਾਵਜੂਦ ਤੇ ਫੀਸ ਭਰਾਵਾਂ ਤੋਂ ਕੀ ਰੱਖੀ ਚਾਰ,
ਉਹਦੀ 21,000 ਰੁਪਏ ਰਾਜਕੰਠ ਦੀ ਫੀਸ ਹੈ ਜੀ।
ਤੇ ਬਾਕੀ ਸੁਵਿਧਾ ਸੇਮ ਹੀ ਜਿੱਦਾਂ ਆਪਣੇ ਬਾਦਸ਼ਾਹ ਦੀਆਂ ਉੱਦਾਂ ਇਹਦੀਆਂ
ਸੁਵਿਧਾਵਾਂ ਸੇਮ ਨੇ ਜੀ। ਹਾਂ ਬਿਲਕੁਲ, ਬਾਦਸ਼ਾਹ ਦੀਆਂ ਸਾਰੀਆਂ ਫੈਸਿਲਿਟੀਜ਼ ਉਹਦੇ ਕੋਲ ਨੇ ਜੀ।
ਜੀ।
ਜੇ ਬਾਦਸ਼ਾਹ ਕੋਲੇ ਕਿਤੇ ਜਾਂ ਰਾਜਕੰਠ ਕੋਲੇ ਬਾਈ ਚਾਂਸ ਖੁਦਾ ਨਾ ਖਾਲਸਾ ਘੋੜੀ ਨਹੀਂ ਰਹਿੰਦੀ, ਦੋ ਵਾਰੀ ਛੱਡ ਕੇ ਦੇਵਾਂਗੇ ਜੀ, ਭਾਵੇਂ ਤਿੰਨ ਵਾਰੀ ਛੱਡ ਕੇ ਦੇਵਾਂਗੇ ਜੀ।
ਹੂੰ
ਗਰੰਟੀ ਹੈ ਜੀ ਇਸ ਗੱਲ ਦੀ। ਆਪਾਂ ਫੀਸ ਲੈ ਕੇ ਨਹੀਂ ਮੱਥੇ ਵੱਟ ਪਾਉਣਾ ਵੀ ਭਾਈ ਤੇਰੀ ਤਾਂ ਘੋੜੀ ਅਸੀਂ ਮੇਟ ਕਰਾਤੀ ਦੋ ਵਾਰ ਤੇ ਭਾਈ ਤੂੰ ਤਾਂ ਜਾ।
ਜੀ
ਹਾਂ ਠੀਕ, ਅਗਲੇ ਦੀ ਘੋੜੀ ਸਹੀ ਹੋਵੇ। ਜੇ ਅੱਜ ਕੱਲ੍ਹ ਥੋੜੀ ਜੀ ਜਿਨ੍ਹਾਂ ਕੋਲ ਇੱਕ ਅੱਧੀ ਘੋੜੀ ਹੈ ਉਹਨਾਂ ਨੂੰ ਡਾਕਟਰੀ ਫੈਸਿਲਿਟੀ 'ਚ ਪ੍ਰੋਬਲਮ ਆਉਂਦੀ ਹੈ, ਆਪਣੇ ਕੋਲ 24 ਘੰਟੇ ਡਾਕਟਰ ਅਵੇਲੇਬਲ ਨੇ ਜੀ।
ਜੀ।
ਕੋਈ ਇੱਥੇ ਰੱਖ ਰਖਾਅ ਦੀ ਪੂਰੀ ਜ਼ਿੰਮੇਵਾਰੀ ਹੋਊਗੀ। ਨਾਲ ਬੱਚੇ ਆਉਂਦੇ ਨੇ ਸਾਡੇ ਜਿਹੜੇ ਕੇਅਰ ਟੇਕਰ ਨੇ ਘੋੜਿਆਂ ਦੇ, ਉਹਨਾਂ ਦੀ ਜ਼ਿੰਮੇਵਾਰੀ ਵੀ ਤੂੰ ਆਪਦੀ ਨਿਗਾਹ 'ਚ ਬੱਚੇ ਨੂੰ ਦੁੱਧ ਚੁੰਘਾਉਣਾ ਭਾਈ, ਪੂਰੀ ਨਿਗਾਹ ਰੱਖਣੀ, ਲਾਂਭਾ ਨਾ ਆ ਜੇ।
ਹੂੰ
ਮੈਂ ਇਸੇ ਕਰਕੇ ਅਸੀਂ ਦੋ ਤਿੰਨ ਜਾਨਵਰ ਘਟਾਏ ਨੇ ਤਾਂ ਕਿ ਉਹਨਾਂ ਦੀ, ਜਿਵੇਂ ਅੱਜ ਦੋ ਘੋੜੀਆਂ ਤੁਹਾਡੇ ਸਾਹਮਣੇ ਆਈਆਂ, ਸੁਖਬੀਰ ਸਿੰਘ ਬਾਦਲ ਦੀ ਬਾਦਸ਼ਾਹ ਕੋਲੇ ਘੋੜੀ ਆਈ ਹੈ ਔਰ ਬਾਦਸ਼ਾਹ ਕੋਲੇ ਘੋੜੀ ਮੇਟ ਹੋਣ ਵਾਸਤੇ ਆਈ ਹੈ ਇੱਕ ਨਰੂਆਣੇ ਤੋਂ ਗਿੱਲ Studfarm ਤੋਂ, ਜਿਹੜੀ ਅਨਲੋਡ ਹੋ ਰਹੀ ਸੀ ਉਦੋਂ।
ਜੀ ਹੂੰ ਜੀ।
ਤਾਂ ਇਸ ਤਰ੍ਹਾਂ ਦੇ ਕਰਕੇ ਹੋ ਜਾਂਦਾ, ਇੱਕ ਅੱਧਾ ਦਿਨ ਰੱਖਣੀਆਂ ਵੀ ਪੈਂਦੀਆਂ ਨੇ ਫਿਰ ਤਾਂ ਉਹ ਰਲ ਮਿਲ ਕੇ ਚੱਲਦਾ।
ਹੂੰ ਚਲੋ ਸਾਰੇ ਭਰਾਵਾਂ ਨਾਲ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਹੀ ਹੈ।
ਹਾਂ
ਬਿਲਕੁਲ ਬਿਲਕੁਲ ਬਿਲਕੁਲ
ਆਪਣੀ ਤਾਂ ਜਿਹੜੀ ਲਾਈਨ ਆ ਨਾ ਪ੍ਰਵੀਨ ਬਾਈ,
ਬਿਲਕੁਲ ਜੀ,
ਬਿਲਕੁਲ ਬਿਲਕੁਲ
ਹੈ ਹੀ ਭਰਾਵਾਂ ਨਾਲ
ਇਹ ਭਰਾਵਾਂ ਨਾਲ ਹੈ ਜੀ।
ਹੈ ਹੀ, ਹਾਂ, ਹੈ ਹੀ ਹੈ ਬਿਲਕੁਲ।
ਹਨਾ, ਤੇ ਆਪਾਂ ਨੂੰ ਇੱਕ ਦੂਜੇ ਦਾ ਸੰਯੋਗ ਏਦਾਂ
ਹਾਂ, ਨਾ ਨਾ ਨਾ,
ਬਿਲਕੁਲ ਜੀ ਬਿਲਕੁਲ,
ਕਰਦੇ ਹੀ ਕਰੀ, ਨਾਲੇ ਹਰੇਕ ਭਰਾ ਇਹ ਨਹੀਂ ਵੀ ਉੱਤੋਂ ਉੱਤੋਂ ਦਿਲੋਂ ਕਰਦੇ ਆ।
ਬਿਲਕੁਲ ਕਰਨਾ ਹੈ, ਨਾ ਨਾ, ਨਹੀਂ ਨਹੀਂ, ਸਾਰਿਆਂ ਨੂੰ ਚਾਹੀਦਾ ਜੀ।
ਦਿਲੋਂ ਕਰਦੇ ਆ ਜੀ।
ਹਾਂ
ਹਾਂ ਅੱਛਾ, ਹੋਰ ਕੋਈ ਗੱਲਬਾਤ? 21,000 ਰੁਪਈਆ ਦੀ ਫੀਸ ਹੈ, ਬਾਦਸ਼ਾਹ ਦੀ ਹੈਗੀ 31,000 ਰੁਪਈਆ, ਤੇ ਬੱਚੇ ਦੋਵਾਂ ਦੇ ਸੱਜਣੋਂ ਤੁਹਾਨੂੰ ਅਸੀਂ ਵਿਖਾਤੇ ਆ।
ਹਾਂਜੀ, 31,000 ਰੁਪਇਆ ਫੀਸ। ਹਾਂਜੀ,
ਤੇ ਹੁਣ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ?
ਨਹੀਂ ਜਿਹੜੇ ਬਾਦਸ਼ਾਹ ਦੇ ਬੱਚੇ ਤਾਂ ਮੇਰੇ ਜਾਂ ਤੁਹਾਡੇ ਕਹਿਣ ਦੀ ਗੱਲ ਹੈ ਨਹੀਂ ਸੁੱਖ ਸਾਹਿਬ, ਉਹ ਤਾਂ ਸਾਰੀ ਦੁਨੀਆ ਨੇ ਵੇਖਿਆ।
ਹਾਂ ਬਿਲਕੁਲ ਬਿਲਕੁਲ।
ਘੋੜਾ ਇੰਡਸਟਰੀ ਨੂੰ ਸਾਰੇ ਲੋਕ, ਘੋੜਾ ਇੰਡਸਟਰੀ ਬਾਦਸ਼ਾਹ ਨੂੰ ਸਾਰੀ ਜਾਣਦੀ ਹੈ।
ਚਲੋ ਆਪਣਾ ਇੱਕ
ਬਾਦਸ਼ਾਹ ਦੇ ਬੱਚੇ, ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਮੈਂ ਤੁਹਾਨੂੰ ਜਾਣਕਾਰੀ ਵਾਸਤੇ ਦੱਸਦਾ, ਮੈਂ ਜਾਣਕਾਰੀ ਵਾਸਤੇ ਦੱਸਦਾ ਤੁਹਾਨੂੰ ਵੀ ਫਿਰ ਵੀ ਮੈਂ ਜਿਹੜੀਆਂ ਹੁਣ ਆ ਚੰਦ ਦਿਨਾਂ 'ਚ ਬੱਚੇ ਆਏ ਨੇ, ਜੇ ਤੁਸੀਂ ਮੈਨੂੰ ਉਹ ਕਹੋ ਵੀ ਮਗਰਲੇ 2-3 ਮਹੀਨੇ ਜਿਹੜੇ ਚੰਗੇ ਚੰਗੇ ਰਿਜ਼ਲਟ ਆਏ ਨੇ, ਬਾਦਸ਼ਾਹ ਦੀ ਗੱਲ ਕਰ ਰਿਹਾ, ਜਿਹੜੇ ਚੰਗੇ ਰਿਜ਼ਲਟ 2-3 ਮਹੀਨੇ 'ਚ ਆਏ ਨੇ, ਉਹ ਮੈਂ ਤੁਹਾਨੂੰ ਲੇਟੈਸਟ ਫੋਟੋਆਂ ਫਿਰ ਵੀ ਦੇਊਂਗਾ। ਉਦੋਂ ਪਹਿਲਾਂ ਜਿਹੜੇ ਇਹਦੇ ਬੱਚੇ ਨੇ ਉਹ ਘੋੜੇ ਬਣ ਚੁੱਕੇ ਨੇ, ਉਹ ਉਹਨਾਂ ਦੇ ਗਾਂਹ ਬੱਚੇ ਵੀ ਆਪਣੇ ਆਏ ਨੇ, ਸਪੌਟਲੈਸ ਆਏ ਨੇ। ਰਾਜਕੰਠ ਦੇ ਹੁਣ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਕੋਈ ਰਾਜਕੰਠ ਦੀਆਂ ਘੋੜੀਆਂ ਵਿਕ ਗਈਆਂ, ਕੋਈ ਅੱਗੇ ਪਿੱਛੇ ਹੋ ਗਈਆਂ, ਕੁਝ ਬੱਚੇ ਸਾਡੇ ਕੋਲ ਕਾਫੀ ਹੁਣ ਮਤਲਬ 8-10 ਰਿਜ਼ਲਟ ਦੇ ਆ ਗਏ। ਇਹਨਾਂ ਦਿਨਾਂ 'ਚ ਹੁਣ ਰਿਜ਼ਲਟ ਹੋਰ ਆਉਣ ਦੀ ਕਾਫੀ ਉਮੀਦ ਹੈ। ਜਿਵੇਂ ਜਿਵੇਂ ਆਈਆਂ ਮੈਂ ਤੁਹਾਨੂੰ ਭੇਜੂੰਗਾ ਜੀ ਫੋਟੋਆਂ। ਇਹਦਾ ਵੀ ਪ੍ਰਮਾਤਮਾ ਦੇ ਸੁੱਖ ਰੱਖੇ ਵੀ ਬੱਲੇ ਬੱਲੇ ਕਰਾ ਦੂੰਗਾ ਮੇਰਾ ਖਿਆਲ।
ਬਿਲਕੁਲ, ਹੁਣ ਤੱਕ ਅੱਛਾ, ਇਹਦੀ ਉਮਰ ਕਿੰਨੀ?
ਔਰ ਜੇ
ਸੌਰੀ, ਮੈਂ ਯਾਦ ਭੁੱਲ ਗਿਆ ਪਿੱਛੇ।
5 ਸਾਲ ਦਾ ਹੋ ਗਿਆ ਜੀ।
ਇਹ ਆਪਣਾ ਜਿਹੜਾ ਰਾਜਕੰਠ ਜੀ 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 ਮਾਰਵਾੜੀ।
5 ਸਾਲ ਤੋਂ ਘੱਟ ਹੀ ਹੈ।
ਔਰ ਜੇ ਘੋੜਾ ਇੰਡਸਟਰੀ ਨੂੰ ਘੋੜਿਆਂ ਦੇ ਨਾਲ ਜੋੜਨ ਵਾਸਤੇ ਸਰਕਾਰਾਂ ਥੋੜੀ ਜਿਹੀ ਸਪੋਰਟ ਕਰਨ ਤਾਂ ਆ ਜਿਹੜੇ ਲਾਹਮਤਾਂ ਨੇ ਐਵੇਂ ਗਲੀਆਂ ਦੇ ਵਿੱਚ ਜਵਾਕ ਬੁਲਟਾਂ ਦੇ ਪਟਾਕੇ ਪਾਉਂਦੇ ਫਿਰਦੇ ਆ, ਮੈਂ ਕਹਿੰਦਾ ਉਹ ਦਿਨ ਆਊਗਾ ਜੀ ਗਲੀਆਂ ਦੇ ਵਿੱਚ ਘੋੜਿਆਂ ਦੇ ਪੌੜ ਹੀ ਸੁਣਨਗੇ, ਪੌੜਾਂ ਦੇ ਪਟਾਕੇ ਪੈਣਗੇ ਜੀ। ਹਾਂ ਤੇ ਫਿਰ ਪਾਈ ਹੈ ਜੀ, ਚਸਕਾ ਪਾਈ ਨਾ ਨਾ,
ਬੁਲਟ ਘਰੇ ਖੜਾ ਮੇਰੇ ਖਿਆਲ ਸਕੂਲ ਖੜ ਲਈ ਭਾਵੇਂ ਕਿਤੇ ਲੈ ਜਾਂਦੇ ਹੋਣ ਤੇ ਨਹੀਂ ਤੇ ਘੋੜੀ ਤੇ ਹੀ ਆ। ਉਹ ਛੋਟਾ ਤੇ ਬਹੁਤ ਵਧੀਆ ਸਵਾਰੀ ਕਰਦਾ,
ਵੱਡਾ ਵੀ ਕਰਦੇ, ਸਾਰੀ ਕਰਦੇ, ਸਵਾਰੀ ਕਰਦੇ ਆ, ਬਿਲਕੁਲ।
ਇਹ ਸ਼ੌਂਕ ਆ ਜਿਹੜਾ
ਔਰ ਇਹ ਤੰਦਰੁਸਤੀ ਦਾ ਖਜ਼ਾਨਾ। ਜਦੋਂ ਜਦੋਂ ਤੁਸੀਂ ਬੱਚੇ ਨੂੰ ਘੋੜੇ ਦਾ ਸ਼ੌਂਕ ਲਾਤਾ ਨਾ ਜੀ, ਮਰਦਾਂ ਵਾਲਾ ਸ਼ੌਂਕ ਜਦੋਂ ਲੱਗ ਗਿਆ ਨਾ ਉਹਨੂੰ, ਉਹ ਮਰਦ ਹੀ ਰਹੂਗਾ, ਪੁੱਠੇ ਕੰਮ ਵਾਲੇ ਪਾਸੇ ਨਹੀਂ ਜਾਂਦਾ।
ਸਵਾਰੀ ਅਸੀਂ ਸਾਰੀ ਕਰ ਲੈਂਦੇ ਜੀ ਵਧੀਆ।
ਇਹ ਤਾਂ ਮੈਂ ਕੋਈ ਇਹ ਨਾ ਕੋਈ ਗੱਲ ਪੁੱਠੇ ਨਸ਼ਿਆਂ ਵਾਲੇ ਪਾਸੇ ਜਾਊਗਾ। ਉਹਦੀ ਤੰਦਰੁਸਤੀ ਵੀ ਹੋਊਗੀ, ਜੇ ਤੰਦਰੁਸਤੀ ਹੋਊਗੀ ਤਾਂ ਫਿਟਨੈਸ ਹੋਊਗਾ, ਜੇ ਉਹਦਾ ਸਰੀਰਕ ਤੌਰ ਤੇ ਵਿਕਾਸ ਹੋ ਗਿਆ ਤਾਂ ਉਹਦਾ ਬੌਧਿਕ ਵਿਕਾਸ ਹੋਊਗਾ, ਜੇ ਬੌਧਿਕ ਵਿਕਾਸ ਕਰ ਗਿਆ ਤਾਂ ਆਰਥਿਕ ਵਿਕਾਸ ਆਪਦਾ ਆਪੇ ਕਰ ਲਊਗਾ।
ਹੁਣ ਤੁਸੀਂ ਨਾ ਇੱਕ ਗੱਲ ਨੋਟ ਕਰਿਓ, ਬਾਈ ਦੀ ਉਂਗਲ ਵੇਖੋ ਵੀ ਕੈਨੂੰ ਜਾਂਦੀ ਹੈ, ਇਹ ਸਾਰੀ ਘੋੜਿਆਂ ਦੀ ਬਦੌਲਤ ਹੀ ਹੈ। ਇਹ ਸਾਰੀ ਘੋੜਿਆਂ ਦੀ ਬਦੌਲਤ ਹੀ ਹੈ ਸੱਜਣੋ, ਇੰਨੀ ਐਨਰਜੀ ਆ ਨਾ ਜਿਹੜੀ ਤੇ
ਬਿਲਕੁਲ ਹਾਂ ਤਾਂ ਫਿਰ ਮੈਂ ਤਾਂ ਪਹਿਲਾਂ ਕਹਿ ਰਿਹਾ ਜੀ ਫਿਟਨੈਸ ਦਾ।
ਇਹ ਘੋੜਿਆਂ ਦਾ ਕਰਕੇ ਹੀ ਆ ਸੱਜਣੋ। ਬਾਕੀ ਹੋਰ ਕੋਈ ਗੱਲਬਾਤ ਬਾਈ ਪ੍ਰਵੀਨ ਜਾਂ ਬਾਈ ਰੌਸ਼ਨ ਬਾਈ, ਜਾਂਦੇ ਜਾਂਦੇ ਭਰਾਵਾਂ ਨੂੰ ਕੋਈ ਮੈਸੇਜ?
ਨਹੀਂ, ਬਸ ਭਰਾਵਾਂ ਨੂੰ ਇਹ ਮੈਸੇਜ ਦੇਵਾਂਗੇ, ਜਿਹੜੇ ਮੇਰੇ ਤਾਂ ਘੋੜਿਆਂ ਵਾਲੇ ਵੀਰਾਂ ਨੂੰ ਹੈਗਾ ਇੱਕ ਸੁਨੇਹਾ ਹੀ, ਸਾਰੇ ਸਿਆਣੇ ਨੇ ਮੇਰੇ ਨਾਲੋਂ, ਮੈਂ ਤਾਂ ਉਹਨਾਂ ਨੂੰ ਸਿੱਖਿਆ ਜੀ, ਬਹੁਤ ਛੋਟਾ ਮੈਂ ਤਾਂ, ਬਹੁਤ ਮੇਰੇ ਵੱਡੇ ਵੱਡੇ ਨਾਂ ਨੇ ਆਪਣੇ ਘੋੜਾ ਇੰਡਸਟਰੀ ਦੇ ਵਿੱਚ, ਸਤਿਕਾਰਤ ਨਾਂ ਨੇ, ਔਰ ਬੜਾ ਲੋਕ ਉਹਨਾਂ ਦਾ ਰਿਸਪੈਕਟ ਨਾਲ ਬੋਲਦੇ ਨੇ ਉਹਨਾਂ ਨੂੰ, ਸਮਝ ਗਏ ਨਾ ਮੇਰੀ ਗੱਲ ਤੁਸੀਂ? ਤਾਂ ਉਹਨਾਂ ਨੂੰ ਮੈਂ ਵੀ ਆਪਦੇ ਵੱਲੋਂ ਚਲੋ ਇੱਕ ਛੋਟਾ ਭਰਾ ਹੋਣ ਦੇ ਨਾਤੇ ਬੇਨਤੀ ਕਰੂੰਗਾ ਵੀ ਜਿਹੜੀ ਨਵੀਂ ਜਨਰੇਸ਼ਨ ਜੁੜ ਰਹੀ ਹੈ, ਘੋੜੀ ਸਸਤੀ ਲੈ ਆਉਂਦੇ ਨੇ ਲੋਕ, ਆਪਾਂ ਬਹੁਤੀਆਂ ਫੀਸਾਂ ਫੂਸਾਂ ਵਾਲੇ ਪਾਸੇ ਜਾਣ ਦੀ ਬਜਾਏ ਉਹਨਾਂ ਨੂੰ ਵੱਧ ਤੋਂ ਵੱਧ ਕੋਆਪਰੇਟ ਕੀਤਾ ਜਾਵੇ, ਜਿੰਨਾ ਕੋਈ ਕਿਸੇ ਦਾ ਸ਼ੌਂਕ ਨਾ ਪੈਸਾ ਖਣੂ ਰਹਿ ਜੇ ਯਾਰ ਘੋੜੇ ਦਾ, ਜਿਹਦੇ ਕੋਲ ਚੰਗਾ ਘੋੜਾ ਆ ਗਿਆ, ਇਹ ਪੈਸੇ ਤਾਂ ਫਿਰ ਪ੍ਰਮਾਤਮਾ ਆਪੇ ਨਾਲ ਹੀ ਲੈ ਆਉਂਦੇ ਨੇ। ਇਹ ਤਾਂ ਜਿਹਦੇ ਕੋਲ ਕੰਮ ਆ ਗਿਆ, ਜਿਹਦੇ ਘਰੇ ਇਹਨੇ ਪੈਰ ਪਾ ਲਏ, ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ। ਤਾਂ ਆਪਾਂ ਜਿੰਨਾ ਜੋਗੇ ਹੈਗੇ ਆ, ਆਪਾਂ ਵੀ ਜਿਹੜੀ ਨਵੀਂ ਜਨਰੇਸ਼ਨ ਜੁੜ ਰਹੀ ਹੈ ਉਹਨੂੰ ਹੋਰ ਸਪੋਰਟ ਕਰੀਏ ਨਾਲ, ਔਰ ਜਿਹੜੇ ਨਾਮੀ ਘੋੜੇ ਨੇ ਜਿਨ੍ਹਾਂ ਕੋਲੇ ਪ੍ਰਮਾਤਮਾ ਨੇ ਬਖਸ਼ੇ ਨੇ, ਖਾਸ ਕਰ ਉਹਨਾਂ ਦੀ ਜ਼ਿੰਮੇਵਾਰੀ ਹੋਰ ਵੀ ਵੱਡੀ ਬਣ ਜਾਂਦੀ ਹੈ। ਤਾਂ ਬਾਕੀ ਸਰਕਾਰਾਂ ਨੂੰ ਵੀ ਚਾਹੀਦਾ ਜੇ ਇਹਨੂੰ ਹੋਰ ਸਪੋਰਟ ਕਰਨ। ਬਾਕੀ ਹਨਾ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਹੈ ਵੀ ਇੰਡਸਟਰੀ ਚੰਗਾ ਰਹੂਗੀ।
ਬਹੁਤ ਵਧੀਆ ਬਾਈ ਨੇ ਸੁਝਾਅ ਦਿੱਤਾ ਹੈ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਵਧੀਆ ਘੋੜੇ ਤੁਹਾਨੂੰ ਵਿਖਾਏ ਆ। ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗੇ ਬਾਈ ਜੀ ਹੁਣਾਂ ਦੇ ਘੋੜੇ, ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਜਿਹੜੇ ਇਹਨਾਂ ਦੇ ਜਾਨਵਰ ਫੋਰ ਸੇਲ ਨੇ, ਉਹ ਬਹੁਤ ਹੀ ਜਲਦ ਆ 2-4 ਵੀਡੀਓ ਤੋਂ ਬਾਅਦ ਤੁਹਾਨੂੰ ਵੀਡੀਓ ਪਾਵਾਂਗੇ। ਉਹ ਫੋਰ ਸੇਲ ਨੇ ਜੀ। ਉਹ ਘੋੜੀਆਂ ਕਿੱਦਾਂ ਦੇਣਗੇ, ਕੀ ਹਿਸਾਬ ਕਿਤਾਬ ਹੈ, ਜਾਂ ਦੋ ਵਛੇਰੇ ਬੜੇ ਚੰਗੇ ਨੇ, ਉਹ ਵੀ ਫੋਰ ਸੇਲ ਨੇ, ਉਹ ਆਪਾਂ ਬਹੁਤ ਹੀ ਜਲਦ ਤੁਹਾਡੀ ਕਚਹਿਰੀ 'ਚ ਰੱਖਾਂਗੇ। ਆਹ ਵੀਡੀਓ ਕਿਵੇਂ ਲੱਗੀ, ਇੱਕ ਵਾਰੀ ਸ਼ੇਅਰ ਕਰਨ ਵਾਲੇ ਪਟਾਕੇ ਪਾ ਦਿਓ। ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ ਤੇ ਫੋਨ ਕਰਕੇ ਵੀ ਬਾਈਆਂ ਨੂੰ ਇੱਕ ਵਾਰ ਫੇਰ ਵਧਾਈ ਦੇ ਦਿਓ। ਘੋੜੀਆਂ ਕਿਸੇ ਵੀ ਟਾਈਪ ਦੀ ਭਰਾਉਣੀ ਹੈ ਤੇ ਵੀਰਾਂ ਨਾਲ ਸੰਪਰਕ ਕਰ ਲਿਓ। ਬਾਦਸ਼ਾਹ ਦੀ ਫੀਸ ਹੈ ਜੀ 31,000 ਰੁਪਿਆ ਤੇ ਜਿਹੜਾ ਆਪਣਾ ਘੋੜਾ ਹੈ ਮਾਰਵਾੜੀ ਰਾਜਕੰਠ, ਉਹਦੀ ਹੈ ਜੀ 21,000 ਰੁਪਿਆ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਆ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵੱਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ ਸ਼ਰਮਾ ਸਾਹਿਬ, ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।
Thank you ਜੀ, thank you ਜੀ, ਆਇਆਂ ਨੂੰ ਤੁਹਾਡਾ।
ਸੱਜਣੋ, ਸ਼ੇਅਰ ਮਾਰ ਦਿਓ, ਨੱਪ ਦਿਓ ਕਿੱਲੀ। ਅਗਲੀ ਵੀਡੀਓ ਨਾਲ ਮਿਲਦੇ ਆ, ਧੰਨਵਾਦ।